ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਸੋ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਲੈਣ ਦਾ ਕੰਮ ਆ ਵੀਰ ਝੰਡਾ ਸਿੰਘ ਉਹਨਾਂ ਦਾ। ਤਕਰੀਬਨ ਅੱਜ ਤੋਂ ਕੋਈ 5-4 ਦਿਨ ਪਹਿਲਾਂ ਇੱਕ ਅਪਡੇਟ ਆਪਾਂ ਤੁਹਾਨੂੰ ਦਿੱਤੀ ਸੀ ਇਸ ਘਰੋਂ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਤੇ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਹੁੰਦੇ ਆ। ਸੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਤੋਕੜ ਦਿਖਾਵਾਂਗੇ। ਤੋਕੜ ਗੱਭਣ ਨਗ ਵੀ ਵਿੱਚ ਹੈਗੇ ਆ। ਇੱਕ ਸੱਜਰ ਬਿਲਕੁਲ ਛੋਟੇ ਜਿਹੇ ਭਾਅ ਪੜਤੇ ਦੇ ਵਿੱਚ ਵਹਿੜ ਦਿਖਾ ਦਿਆਂਗੇ। ਇੱਕ ਤਕਰੀਬਨ ਕੋਈ ਤਿਆਰੀ ਦੇ ਉੱਤੇ ਖੜੀ ਆ ਵਹਿੜ, ਤੁਹਾਨੂੰ ਦਿਖਾਵਾਂਗੇ, ਜਾਇਜ਼ ਰੇਟ ਦੇ ਵਿੱਚ ਆ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਭਾਜੀ, ਕਾਇਮ ਸਿਹਤ?
ਵਧੀਆ ਵਧੀਆ, ਕਾਇਮ ਹੈ। ਕਿਰਪਾ ਸੱਚੇ ਪਾਤਸ਼ਾਹ ਦੀ।
ਸ਼ੁਕਰ ਮਾਲਕ ਦਾ। ਸ਼ੁਕਰ ਮਾਲਕ ਦਾ ਵੀਰ ਝੰਡੇ।
ਹਾਂਜੀ ਹਾਂਜੀ।
ਅੱਜ ਵੀਰ ਝੰਡਾ ਸਿੰਘ ਆਪਣੇ ਕੋਲੇ ਨਗ ਹਰੇਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਹਾਂਜੀ ਹਾਂਜੀ।
ਵੈਸੇ ਚਲੋ ਕੁਆਲਟੀਆਂ ਹਰੇਕ ਤਰ੍ਹਾਂ ਦੀਆਂ ਆਉਂਦੀਆਂ ਨੇ, ਪਰ ਜਿਹੋ ਜਿਹੇ ਚਲੋ ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਉਹੋ ਜਿਹਾ ਮਾਲ ਆਪਣੇ ਕੋਲ ਛੋਟੇ ਪੜਤੇ ਵਾਲਾ ਵੀ ਹੁੰਦਾ।
ਹਾਂਜੀ ਹਾਂਜੀ।
ਤੇ ਬਾਕੀ ਕਈ ਵਾਰ ਚੰਗੇ ਤੋਂ ਚੰਗਾ ਚਲੋ ਕਈ ਵਾਰ ਡੂਢ ਡੂਢ ਦੋ ਦੋ ਲੱਖ ਦੀਆਂ ਮੱਝਾਂ ਵੀ ਆ ਜਾਂਦੀਆਂ ਨੇ, ਹਨਾ?
ਹਾਂਜੀ ਹਾਂਜੀ। ਆ ਜਾਂਦੀਆਂ, ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵੀਰ ਝੰਡੇ ਤਕਰੀਬਨ ਤੋਕੜ ਗੱਭਣ ਨਗ ਵੀ ਆਪਣੇ ਕੋਲ ਹੈਗੀ, ਇੱਕ ਅੱਧੀ ਵੱਛੀ ਤੋਕੜ ਗੱਭਣ ਵੀ ਆ, ਤੇ ਦੋ ਵਹਿੜਾਂ ਆਪਣੇ ਕੋਲ, ਇੱਕ ਤਕਰੀਬਨ ਮਹੀਨੇ ਕੁ ਦੀ ਕੱਚੀ ਆ ਤੇ ਆਹ ਤਕਰੀਬਨ ਕੋਈ ਤਿਆਰੀ ਤੇ ਆਉਂਦੀ ਜਾਂਦੀ ਆ।
ਹਾਂਜੀ ਹਾਂਜੀ। ਇਹ ਤਿਆਰੀ ਤੇ ਆ ਵੀਰ ਜੀ, ਵੱਡੀ ਵੈੜ ਆ ਤਿਆਰੀ ਤੇ।
ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰਦੇ ਆਂ ਵੀਰ।
ਹਾਂਜੀ
ਇਹ ਤਿਆਰੀ ਤੇ ਹੀ ਹੈ ਤਕਰੀਬਨ, ਮੈਨੂੰ ਲੱਗਦਾ ਵੀ ਕੋਈ ਹਫ਼ਤੇ ਦੇ ਅੰਦਰ ਅੰਦਰ ਆਈ ਖਲੋਤੀ ਹਨਾ।
ਹਾਂਜੀ ਹਾਂਜੀ। ਇਹਦੇ ਵੀਰ ਜੀ 8 ਤਰੀਕ ਨੂੰ ਮੰਨ ਲਓ ਇਹ ਗੱਲ ਹੈਗੀ ਆ, ਦਿਨ ਪੂਰੇ ਆ।
ਆ
ਹਾਂਜੀ, ਅੱਜ 30 ਤਰੀਕ ਹੋ ਗਈ, 8 ਤਰੀਕ ਨੂੰ ਵੀਰ ਜੀ ਇਹਨੇ।
8ਵੇਂ ਮਹੀਨੇ ਦੀ 8 ਤਰੀਕ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਅੱਗੇ ਅਗਸਤ 8 ਨੂੰ ਜਿਹੜੇ ਦੋਸਤੋ ਦਿਨ ਪੂਰੇ ਆ।
ਤੇ ਹਾਂਜੀ ਵੀਰ ਜੀ, ਦੂਜਾ ਸੂਆ ਪਿਓਰ ਵੈੜ ਨੇ ਸੂਣਾ, ਆਪਾਂ ਘਰੋਂ ਵੈੜ ਲਈ ਆ।
ਤੇ ਸੂਬਿਆਂ ਦੇ ਵਿੱਚ ਕਿਵੇਂ ਆ ਵੀਰ? ਠੀਕ ਹੈ ਜੀ,
ਬਹੁਤ ਵਧੀਆ ਬੰਦੇ ਸੀ ਜਿਨ੍ਹਾਂ ਕੋਲੋਂ ਵੈੜ ਆਈ ਆ। ਬਾਕੀ ਵੇਖੋ ਵੈੜ ਦਾ ਤੋਰਾ ਵੇਖੋ ਵੀ ਪੈਰ ਤੋਂ ਪੈਰ ਟਪਾਉਂਦੀ ਜੇ ਕਿ ਨਹੀਂ, ਵੇਖੋ ਨੱਚਦੀ ਫਿਰਦੀ, ਦੂਜਾ ਸੂਆ ਵਾ।
ਠੀਕ ਹੈ। ਲਓ ਵੀ ਤੋਰੇ ਤਾਰੇ ਦੀ ਚਾਲ ਚੂਲ ਦੀ ਕਰਮਾਂ ਵਾਲੀ ਬੜੀ ਖਰੀ ਆ।
ਹਾਂਜੀ ਹਾਂਜੀ। ਤੇ ਬਾਕੀ ਕੋਈ ਵੀ ਕਨਫਰਮ ਕਰ ਲੇ ਵੀਰ ਜੀ, ਅਜੇ ਪੂਰੀਆਂ ਨੇ ਹਿਸਾਬ ਲਾ ਲਓ ਵੀ ਕੰਨੀਆਂ ਬਰਾਬਰ ਨਹੀਂ ਜੇ ਕੀਤੀਆਂ, ਸਾਈਡਾਂ ਦੀਆਂ ਕੰਨੀਆਂ ਹਨਾ ਜਿਹੜੀਆਂ ਮੰਨ ਲਓ ਇਹ ਆ ਵੀ ਬਰਾਬਰ ਨਹੀਂ ਕੀਤੀਆਂ।
ਅੱਛਾ ਜੀ,
ਵੱਡੀ ਵੈੜ ਆ, ਕੋਈ ਇਹ ਨਹੀਂ ਵੀ ਮੰਨ ਲਓ ਕੋਈ ਛੋਟੀ ਆ।
ਠੀਕ ਆ।
ਹਾਂਜੀ, ਫਿਰ ਇਹ ਹੈ ਵੀ ਗਰਮੀ ਵਾਲੀ ਵੀਰ ਜੀ, ਜੇ ਤੁਹਾਨੂੰ ਪਤਾ ਕ੍ਰਾਸ ਬਰੀਡ ਦੇ ਵਿੱਚ ਆ।
ਆ ਲਓ ਜੀ, ਕ੍ਰਾਸ ਬਰੀਡ ਆ, ਬਾਕੀ ਹੈ ਕਰਮ ਵਾਲੀ ਇਹ ਵੀ ਗਰਮੀ ਦੀ ਵੈਸੇ ਜਿੰਦ ਜਾਣੀ ਆ।
ਹਾਂਜੀ।
ਲੇਵੇ ਦੀ ਸਫਾਈ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿਆਂਗੇ। 8 ਕੁ ਤਰੀਕ ਨੂੰ ਦਿਨ ਪੂਰੇ ਆ ਤੇ ਉਹੀ 8-7 ਕੁ ਦਿਨ ਹਜੇ ਆਰਾਮ ਨਾਲ ਕੱਢਦੀ ਆ।
ਬੌਲਾ ਵੀਰ ਜੀ ਇਹ ਆ ਵੀ ਦੂਜਾ ਵੇਖੋ, ਜਿੱਦਾਂ ਮਰਜ਼ੀ ਮੰਨ ਲਓ ਥੱਲੇ ਬਹਿ ਜਾਓ, ਆ ਵੇਖੋ ਕੋਈ ਗੱਲ ਹੀ ਨਹੀਂ, ਆਪਾਂ ਜੇ ਮੰਨ ਲਓ ਧਾਰ ਧਾਰ ਮਾਰ ਕੇ ਵਿਖਾ ਦਿੰਦੇ ਆ।
ਆਹ ਦੇਖੋ ਜੀ, ਸੋ ਟਿੱਪਣ ਵੀ ਮੇਰਾ ਭਰਾ ਦੇਖੋ, ਠੀਕ ਆ ਜੀ।
ਵੇਖੋ ਬੌਲਾ ਕਰਮਾਂ ਵਾਲੀ ਇਹ ਗੱਲ ਹੈਗੀ, ਇਹਨੇ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਮੰਨ ਲਓ ਆ ਵੇਖੋ।
ਆਹ ਦੇਖੋ ਜੀ, ਸੋ ਚਾਰੇ ਥਣਾਂ ਦੀ ਟਿੱਪ ਕੇ ਤੁਹਾਨੂੰ ਦਿਖਾ ਰਹੇ ਆ। ਇਹ ਜਿਹੜਾ ਅਗਲਾ ਥਣ ਇੱਕ ਬਹਿਣੀ ਵਾਲਾ, ਇਹ ਬਹਿਣੀ ਵਾਲਾ ਜਿਹੜਾ ਅਗਲਾ ਥਣ ਕਰੋ ਚੈੱਕ।
ਹਾਂਜੀ, ਆ ਵੇਖੋ,
ਆਹ ਦੇਖੋ ਜੀ,
ਆ
ਠੀਕ ਹੈ ਜੀ। ਸੋ ਤਿੱਪਣ ਤੁਹਾਡੇ ਸਾਹਮਣੇ ਆ, ਇੱਕੋ ਜਿਹਾ ਨਜ਼ਾਰਾ।
ਬਾਕੀ ਐ ਵਧੀਆ ਵੀਰ ਜੀ, ਕੋਈ ਮੈਂ ਨਾ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋਈ ਟਿੱਪ ਕੇ ਆਪਦੀ ਭਾਰ ਪਿੱਛੇ ਦੀ ਵੀਰ ਜੀ ਫੁੱਲ ਗਰੰਟੀ ਆ, ਤਿੱਪੀ ਆ।
ਹਾਂ, ਆ ਲਓ, ਠੀਕ ਹੈ ਜੀ।
ਹਾਂਜੀ ਹਾਂਜੀ, ਭਰਾ ਨਹੀਂ ਗਾਂ ਨਹੀਂ ਕਰਮਾ ਵਾਲੀ।
ਲਓ ਵੀ ਠੀਕ ਆ ਜੀ।
ਆ ਵੇਖੋ ਝੋਲਾ ਝਾਲਾ ਵੇਖੋ ਵੀਰ ਜੀ, ਆ ਵੇਖੋ ਝੋਲਾ ਝੋਲਾ ਕਰਮਾਂ ਵਾਲੀ ਦਾ, ਇਧਰੋਂ ਮਗਰੋਂ ਵਿਖਾਓ, ਇਧਰੋਂ ਵਿਖਾ ਦਿਓ।
ਬਾਹਰ ਵੈਸੇ ਦੋਸਤੋ ਸਾਫ ਸੁਥਰੀ ਆ, ਪੁੰਡੇ ਪੁੰਡੇ ਦੀ ਵੀ ਪੂਰੀ ਆ। ਹਾਂ, ਨਹੀਂ ਥੱਲੇ ਖਲਾਰ ਖਲੂਰ ਲੇਵੇ ਦਾ ਚੰਗਾ ਵੀ ਉਹੋ ਹੀ ਆਪਾਂ ਵਿਖਾ ਰਹੇ ਆ ਵੀਰ ਝੰਡੇ, ਗੈਬ ਗੂਬ ਚੰਗਾ ਕਰਦੇ।
ਆ ਵੇਖੋ ਖਲਾਰ ਵੇਖੋ। ਹਾਂਜੀ,
ਕੀ ਲੈਣ ਦੇਣ ਕੀ ਕਰਦੇ ਮੁੱਲ?
ਮੁੱਲ ਤੇ ਵੀਰ ਜੀ 60 65 ਵੀ ਏਡੀਆਂ ਵੈੜਾਂ ਦੇ ਹੋਣ ਵੇਖੀ ਦਾ ਕਰੀ ਹੁੰਦੇ ਆ, ਪਰ ਨਹੀਂ ਵੀਰ ਜੀ ਆਪਾਂ ਇਹਦਾ ਜਾਇਜ਼ ਮੁੱਲ ਜਿਹੜਾ ਹਾਂ ਨਾ ਵਾਲਾ ਵੀਰ ਜੀ 50,000 ਰੁਪਏ ਚੋਂ ਦੋ ਛੱਡ ਦਾਂਗੇ।
ਆ ਠੀਕ ਆ ਜੀ।
ਹਾਂਜੀ ਹਾਂਜੀ
ਤੇ ਕੰਮ ਜਿਹੜਾ ਆਪਾਂ ਮਿੰਟਾਂ ਸਕਿੰਟਾਂ ਦੇ ਚੁਟਕੀਆਂ ਵੱਜਣਗੇ।
ਹਾਂਜੀ, ਮਿੰਟਾਂ ਸਕਿੰਟਾਂ ਦਾ ਕੋਈ ਵੀਰ ਵਾਧਾ ਘਾਟਾ ਨਾ ਕਰੇ, 47,000 ਪੂਰੇ ਦੀ ਵੀਰ ਜੀ ਦੇ ਦਾਂਗੇ।
ਹਾਂ, 47 ਦੀ। ਲਓ ਵੀ ਚੱਕੋ, 47,000 ਦੀ ਵੈੜ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ।
ਹਾਂਜੀ 47 ਦੀ, ਹਾਂਜੀ ਹਾਂਜੀ 47 ਦੀ। ਹਾਂ
ਡਿਮਾਂਡ 55 52 ਕੁਛ ਵੀ ਕਰਾ ਲਓ।
ਹਾਂਜੀ ਹਾਂਜੀ, ਬਾਕੀ ਇਹ ਦੁੱਧ ਵੀ ਵੀਰ ਜੀ 20 ਕਿਲੋ ਦੇਣਾ ਜੇ ਇਹਨੇ।
ਆ
ਕ੍ਰਾਸ ਬਰੀਡ ਦੇ ਵਿੱਚ ਮੂੰਹ ਵੇਖੋ, ਫਿਰ ਦੂਜਾ ਸੂਆ ਪਿਓਰ ਜੇ, ਕੋਈ ਤੀਜਾ ਸੂਆ ਨਹੀਂ ਵੈੜ ਹੋ ਸਕਦੀ।
ਆ ਲਓ ਵੀ ਠੀਕ ਹੈ ਜੀ, ਕਰੋ ਮੇਰੇ ਭਰਾ ਚੈੱਕ, ਠੀਕ ਹੈ ਜੀ।
ਆ ਵੇਖੋ। ਹਾਂਜੀ ਹਾਂ
ਸੋ ਇਹ ਲੇਵੇ ਦੀ ਬਣਤਰ ਆ। ਬਾਕੀ 5 7 8 ਦਿਨਾਂ ਦੇ ਵਿੱਚ ਜਿੰਨੀ ਵੀ ਆ ਤਿਆਰੀ ਕਰਕੇ ਸੂਗੀ ਕਰਮਾਂ ਵਾਲੀ। ਆਪਣੇ ਕੋਲ ਜੋੜੀ ਆ ਵੈੜਾਂ ਦੀ।
ਹਾਂਜੀ, ਇਹ ਵੀਰ ਜੀ ਸਾਹੀਵਾਲ ਦੀ ਵੱਛੀ ਆ, ਪਹਿਲਣ ਇਹਨੇ ਸੂਣਾ ਵਾ।
ਆ ਲਓ ਜੀ, ਪਲੂਣ ਵੱਛੀ ਆ ਤੇ ਮਾੜੀਆਂ ਸੀਲੀਆਂ ਚੈੱਕ ਕਰਿਓ ਮੇਰਾ ਵੀਰ।
ਆ ਵੇਖੋ ਸੀਲੀਆਂ ਸੂਲੀਆਂ ਵੇਖੋ, ਆ ਵੇਖੋ। ਹਾਂਜੀ ਹਾਂਜੀ, ਆ ਵੇਖੋ ਜਿੱਦਾਂ ਮਰਜ਼ੀ ਆ ਵੇਖੋ, ਆ ਝੋਲੀ ਵਿਖਾਓ, ਵੇਖੋ ਆ ਵੇਖੋ, ਆ ਵੇਖੋ ਥਣ ਥੁਣ ਵੀ ਐ ਪੂਰਾ ਲੰਮਾ ਜਿਹਾ ਵੇਖੋ।
ਵੈਸੇ ਪਸ਼ੂ ਕਈ ਉੱਪਰੇ ਬੰਦੇ ਤੋਂ ਡਰਦੇ ਤੇ ਗੱਲ ਵੱਖਰੀ ਆ, ਬਾਕੀ ਧੀਰਾਪਣ ਵੇਖੋ। ਆਹ ਦੇਖਿਆ ਜੀ, ਬਹੁਤ ਸਵਾਦੀ ਥਾਣਾ।
ਹਾਂ ਝੋਲੀ ਇਹ ਕਰਮਾਂ ਵਾਲੀ ਡੈ ਪਈ ਜੇ ਸਟਾਰ ਪਾਉਣਾ।
ਹਾਂ
ਆ ਵੇਖੋ ਕਿੱਥੇ ਇਹਨੇ ਖੜਨੀ ਝੋਲੀ ਆਪਣੀ, ਵੇਖਿਓ। ਹਾਂਜੀ ਹਾਂ, ਪੂਰੀਆਂ ਸੀਲੀਆਂ ਐ ਨਹੀਂ ਵੀ ਕੋਈ ਉਹ ਜੀ।
ਆਹ ਦੇਖੋ ਜੀ, ਤੇ ਥਣ ਥੁਣ ਬੜਾ ਸਵਾਦੀ ਨਿਕਲ ਕੇ ਸਾਹਮਣੇ ਆਊਗਾ।
ਹਾਂ
ਲੱਥੀ ਆ ਕਰਮਾਂ ਵਾਲੀ, ਲਾਏ ਬਣਾਏ ਪਈ ਆ।
ਹਾਂ
ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ ਤੇ ਸਾਹੀਵਾਲ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਆ ਤੇ ਲਵੀ ਵੱਛੀ ਆ, ਬਿਲਕੁਲ ਛਾਂਟਵਾਂ ਜਿਹਾ ਸਰੀਰ ਆ।
ਖੋਲ। ਹਾਂ
ਬਾਕੀ ਜਿੰਨੀ ਵੀ ਇਹ ਅੰਗਾ ਪੈਰਾਂ ਦੀ ਕਰਮਾਂ ਦੀ ਪੂਰੀ ਕੰਪਲੀਟ ਆ, ਠੀਕ ਆ ਜੀ।
ਹਾਂ
ਨਵਾਂ ਅੰਗ ਆ, ਠੀਕ ਆ ਜੀ। ਤੇ ਮੁੱਲ ਮੇਰਾ ਭਰਾ ਵੇਖੀ ਚੱਲਿਆ ਜਾਂਦੇ ਵਿੱਚ, ਮੁੱਲ ਬੜੇ ਜਾਇਜ਼ ਦੀ ਆ।
ਹਾਂ
ਚਲੋ ਹਰੇਕ ਭਰਾ, ਠੀਕ ਆ ਜੀ, ਕੋਈ ਵੀਰ ਥੋੜੇ ਪੈਸੇ ਖਰਚ ਕਰਨ ਵਾਲਾ ਹਮੇਸ਼ਾ ਹੀ ਆਪਾਂ ਕਾਊਂਟ ਕਰਾਈਦਾ। ਦੁਕਾਨਦਾਰੀ ਆ, ਕਿਸੇ ਨੇ ਲਾਉਣਾ 30,000, ਕਿਸੇ ਨੇ 70 ਲਾਉਣਾ ਤੇ ਕਿਸੇ ਨੇ 1.5 ਲੱਖ ਲਾਉਣਾ, ਠੀਕ ਆ ਜੀ। ਉਹੋ ਜੀ ਕੁਆਲਿਟੀ ਵੀਰ ਭਾਲਦੇ ਆ। ਸੋ ਵੱਛੀ ਤੁਹਾਨੂੰ ਅੱਜ ਬੜੇ ਜਾਇਜ਼ ਰੇਟ ਵਿੱਚ ਮਿਲ ਜਾਣੀ ਹੈ। ਪਲੂਣ ਪਹਿਲਾ ਸੂਆ ਸੂਣਾ ਇਹਨੇ।
ਵੀਰ ਜੀ ਡੰਗਰ ਤੁਹਾਨੂੰ ਪਤਾ ਜਦੋਂ ਖੁੱਲਦਾ, ਬਾਕੀ ਉਹ ਤਾਂ ਨਵੀਂ ਆ।
ਨਵੀਂ ਵੱਛੀ ਹੋਈ ਫਿਰ ਹਨਾ।
ਬਾਕੀ ਇਹ ਹੈ ਕਿ ਮੂੰਹ ਮਾਂ ਦੀ ਵੇਖੋ ਕਿੱਡੀ ਸੋਹਣੀ ਕਰਮਾਂ ਵਾਲੀ।
ਹਾਂ,
ਤੇ ਬਾਕੀ ਇਹ ਆ ਵੀ ਇਹਨੇ ਥਣ ਉਸ ਤਰ੍ਹਾਂ ਸੀਲੀਆਂ ਸਾਲੀਆਂ ਪੂਰੀਆਂ ਐ ਨਾ, ਜਿੱਦਾਂ ਮਰਜ਼ੀ।
ਹੁਸ਼ਿਆਰੀ ਵਾਲੀ ਵੱਛੀ ਹੈ ਪੂਰੀ ਹੈ।
ਹਾਂਜੀ ਹਾਂਜੀ, ਜਿੱਦਾਂ ਮੰਨ ਲਓ ਮਰਜ਼ੀ ਇਹ ਆ ਵੀ ਥੱਲੇ ਬਹਿ ਜਾਓ।
ਹਾਂ, ਇਹ ਉਮਰ 'ਚ ਨੇ ਮਨਿਆਈਆਂ ਨਹੀਂ ਕਰਨੀਆਂ ਤੇ ਕਰਨੀਆਂ ਕਿਹੜੀ ਉਮਰ 'ਚ ਹੈ।
ਆ ਵੇਖੋ ਲੈ। ਹਾਂਜੀ, ਕਰਨੀਆਂ ਕਦੋਂ ਇਹਨੇ, ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ।
ਹਾਂ, ਨਹੀਂ ਚੰਗੀ ਹੈ ਝੰਡੇ ਵੀਰ ਵੱਛੀ, ਚਲੋ ਥੱਲੇ ਵੀ ਸਾਫ ਸਫਾਈ ਵਾਲੀ ਆ।
ਹਾਂ ਤੇ ਹਾਂ
ਉਦਾਂ ਵੀ ਦੋਸਤੋ ਹੱਥ ਹੁੱਥ ਫੇਰ ਕੇ ਵਿਖਾਉਣਾ, ਚਲੋ ਮਕਸਦ ਇੰਨਾ ਕੀ ਹੁੰਦਾ ਵੀ ਇੱਕ ਵਾਰੀ ਧੀਰੇ ਪਸ਼ੂ ਦਾ ਤੇ ਛਟਾਕਲ ਪਸ਼ੂ ਦਾ ਪਤਾ ਲੱਗ ਜਾਂਦਾ।
ਹਾਂਜੀ ਬਸ। ਹਾਂਜੀ ਹਾਂਜੀ, ਜਿੱਦਾਂ ਮਰਜ਼ੀ।
ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚੱਲਿਆ ਜੇ, ਠੀਕ ਆ ਜੀ।
ਹਾਂਜੀ ਹਾਂ ਹਾਂ, ਸਾਫ ਸੁਥਰੀ।
ਬਿਲਕੁਲ ਲਵੀ ਵੈੜ ਆ, ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ
ਹਾਂ, ਸੋ ਜਿੰਨੇ ਵੀ ਆ ਠੰਡੀ ਆ, ਕੋਈ ਸੀਲ ਸਾਊ, ਕੋਈ ਉਹ ਉਸ ਤਰ੍ਹਾਂ ਕੋਈ ਮਾਰਨ ਮੂਰਨ ਵਾਲੀ ਨਹੀਂ ਗੀ ਵਿਚਾਰੀ।
ਨਾ ਜੀ ਨਾ, ਕੋਈ ਗੱਲ ਹੀ ਨਹੀਂ ਹੈ ਵੀਰ ਜੀ, ਕਿਤੇ ਵੀ ਮਾਸਾ ਜਿੰਨਾ ਵੀ ਨਹੀਂ ਕਿਤੇ ਘੂਰ ਹੈਗੀ ਵਿਚਾਰੀ ਤੇ।
ਹਾਂ
ਆ ਵੇਖੋ ਲੈ, ਪੂਰਾ ਮੰਨ ਲਓ ਜਿੱਦਾਂ ਮਰਜ਼ੀ ਸਿਰ ਨੂੰ ਜਿੱਥੇ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਹੈ।
ਹਾਂ ਹਾਂ, ਬਿਲਕੁਲ।
ਹਾਂਜੀ। ਤੇ
ਓਕੇ ਝੰਡੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਇਹਦਾ ਭਾਵੇਂ 32 ਕਰ ਲਈਏ, 30 ਕਰ ਲਈਏ, 30 ਚੋਂ ਮਾਨਤਾਨ ਕਰ ਦਾਂਗੇ ਵੀਰ ਜੀ 3000 ਰੁਪਈਆ।
ਹਾਂ, 27 ਦੀ, 26,000 ਦੀ ਆ ਜਾਣ ਦੀ ਕੋਈ 26,000 ਦੀ।
ਹਾਂਜੀ, 26 ਦੀ ਦੇ ਦਾਂਗੇ ਵੀਰ ਜੀ। ਹਾਂਜੀ, 26 ਦੀ ਦੇ ਦਾਂਗੇ। ਹਾਂਜੀ ਹਾਂਜੀ, 26 ਦੀ ਦੇ ਦਾਂਗੇ। ਮੰਨ ਲਾ ਇਹ ਗੱਲ ਹੈਗੀ, ਬਾਕੀ ਮੇਰਾ ਵੀਰ ਭਰਾ ਕੋਈ ਨਾ ਇਹ ਮੁੱਲ ਹੁੰਦੇ ਲੈਣ ਦੇਣ ਵਾਲੇ, ਤੇ ਮੰਨ ਲਓ ਇਹ ਆ ਵੀ ਮੁੜ ਕੇ ਆਖ ਕਈ ਵਾਰੀ ਨਾ ਪਿੱਛੋਂ ਵੀਡੀਓ ਵੇਂਦੇ ਆਉਂਦੇ ਤੇ ਆਖਦੇ ਵੀਰ ਜੀ ਤੁਸੀਂ ਇੰਨਾ ਮੁੱਲ ਕੀਤਾ ਏ।
ਆਹ
ਇਹ ਮੁੱਲ ਵੀਰ ਜੀ ਹਾਂ ਨਾ ਵਾਲਾ ਹੀ ਆ।
ਹੂੰ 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 ਠੀਕ ਆ। ਲਓ ਵੀ ਇਹ 26,000 ਦਾ ਨਗ ਮਿਲ ਜੂਗਾ।
ਹਾਂਜੀ ਹਾਂਜੀ ਹਾਂ।
ਵੱਛੀ ਤੁਹਾਨੂੰ ਵਿਖਾਤੀ ਆ। ਇੱਧਰ ਇੱਕ ਹੋਰ ਉਹਦੇ ਨਾਲ ਇਨ ਬਿਨ ਉਸੇ ਤਰ੍ਹਾਂ ਦੀ ਵੈੜ ਤੁਹਾਨੂੰ ਦਿਖਾ ਦਿੰਨੇ ਆ। ਇਹ ਤੋਕੜ ਗੱਬਣ ਹਨਾ?
ਇਹ ਤੋਕੜ ਗੱਭਣ ਵੀਰ ਜੀ।
ਤੋਕੜ ਗੱਬਣ ਕਿੰਨੇ ਟਾਈਮ ਦੀ ਗੱਬ?
ਇਹ ਵੀਰ ਜੀ 5.5 6 ਮਹੀਨਿਆਂ ਦੀ ਗੱਭਣ ਆ ਵੀਰ ਜੀ।
5.5 6 ਮਹੀਨਿਆਂ ਦੀ।
ਹਾਂਜੀ ਹਾਂਜੀ।
ਲਓ ਜੀ, 5.5 6 ਮਹੀਨੇ ਦੀ ਗੱਬਣ ਆ। ਤੇ ਦੁੱਧ ਵੀਰ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਹੋਊਗਾ ਜੇ 5 ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ। ਐ ਵਧੀਆ ਸੀਲ ਸਲੱਗ ਪੂਰੀ, ਵੰਗਾ ਪਾ ਕੇ ਮੁੱਠ ਗਾੜੀ ਸੁੱਟ ਕੇ ਚੋਕਰ ਚਾਕਰ ਤੇ ਬਹਿ ਜਾਓ ਥੱਲੇ ਵੰਗਾ ਪਾ ਕੇ ਵੀਰ ਜੀ, ਲੱਤ ਮਾਰ ਜੇ ਤੇ ਵਹਿੜ ਆਪਣੀ ਆ।
ਲਓ ਜੀ, ਹਾਂ ਹਾਂ, ਵੀ 5.5 ਕਿਲੋ ਦੁੱਧ ਵੀ ਹੈਗਾ,
ਹਾਂਜੀ ਹਾਂਜੀ ਹਾਂਜੀ, 5 ਕਿਲੋ ਆ ਵੀਰ ਜੀ, 5 ਕਿਲੋ ਆ।
5 ਕਿਲੋ ਹਨਾ, 4.5 5।
ਹਾਂਜੀ, 4.5 5 ਕਿਲੋ ਹੋਊਗਾ। ਹਾਂਜੀ ਹਾਂਜੀ ਹਾਂਜੀ, 5.5 ਮਹੀਨਿਆਂ ਦੀ।
ਤੇ ਗੱਬ 5.5 ਮਹੀਨੇ ਦੀ। ਲਓ ਜੀ, 5.5 ਮਹੀਨੇ ਦੀ ਗੱਬ ਆ, ਠੀਕ ਹੈ।
ਹਾਂ
5 ਮਹੀਨੇ ਦੀ ਗੱਬ, 4 4.5 ਕੋਈ 5 4.5 5 ਕਿਲੋ ਦੁੱਧ ਆ।
ਹਾਂਜੀ। ਦੂਜੇ ਸੂਏ ਲਈ ਵੀਰ ਜੀ ਤਿਆਰ ਆਏ। ਹਾਂਜੀ ਹਾਂਜੀ। ਰਾਜੀ ਰੂਜੀ ਵੇਖੋ ਕਿਸ ਤਰ੍ਹਾਂ ਜੰਮੀ ਪਲੀ ਹੈ।
ਸੋ ਵੱਛੀ ਬਿਲਕੁਲ ਜਿਹੜੀ ਪਹਿਲਾਂ ਵੀ ਤੁਹਾਨੂੰ ਆਪਾਂ ਦਿਖਾਈ ਸੀ ਕਿ ਢੁੱਕੀ ਆ ਜਿਹੜੀ, ਠੀਕ ਆ ਜੀ, ਕੋਈ ਤਕਰੀਬਨ ਮਹੀਨੇ ਕੁ ਦੀ ਕੱਚੀ ਆ, ਉਹ ਵੀ ਤੁਹਾਨੂੰ ਦਿਖਾਈ ਸੀ।
ਵਧੀਆ ਵੀਰ ਜੀ।
ਉਹ ਵੀ ਤਕਰੀਬਨ ਹਾਈਟ ਕੱਦ ਦੀ ਏਡੀ ਆ ਤੇ ਰੰਗ ਰੁੰਗ ਇਹਦਾ ਵੀ ਕਰਮਾਂ ਵਾਲੀ ਦਾ ਉਸੇ ਤਰ੍ਹਾਂ ਹੀ ਆ, ਠੀਕ ਆ ਜੀ।
ਹਾਂਜੀ ਵੀਰ ਜੀ, ਸੂਣ ਵਾਲੀ ਆ ਤਿਆਰੀ ਤੇ, ਸੱਜਰ ਸੂਈ ਵੇਖ ਗਈ।
ਇਹ ਦੂਜੇ ਸੂਬੇ ਲਈ।
ਹਾਂਜੀ, ਬਸ ਤਿਆਰੀ 'ਚ ਹੀ ਆਈ ਏ। 8 ਤਰੀਕ ਨੂੰ ਦਿਨ ਪੂਰੇ ਹੁੰਦੇ ਤੇ ਕਰਮਾਂ ਵਾਲੀ ਦੇ।
ਠੀਕ ਆ।
ਭਾਵੇਂ ਦਾ 30 ਕਰ ਲਈਏ, 32 ਕਰ ਲਈਏ, ਇਹ ਵੀ ਵੀਰ ਜੀ ਆਪਾਂ ਹਾਂ ਨਾ ਮੰਨ ਲਓ ਇੱਕੋ ਜਿਹੀਆਂ ਕਰਮਾਂ ਵਾਲੀਆਂ, ਇੱਕੋ ਜਿਹਾ ਹੀ ਮੁੱਲ ਕਰ ਦੇਣਾ।
ਆ ਆ ਬਸ ਬਸ,
ਠੀਕ ਹੈ ਜੀ। ਮੰਨ ਲਓ ਇਹ ਗੱਲ ਹੈਗੀ 26 ਦੀ ਵੀਰ ਜੀ, ਇਹ ਹਾਂ ਨਾ ਦੇ ਦਾਂਗੇ, 26 ਦੀ ਉਹ ਦੇ ਦਾਂਗੇ।
ਵੀ ਲਾਗੇ ਲਾਗੇ ਬੰਨੀਆਂ, ਗੁੱਸਾ ਨਾ ਕਰੇ ਵੀ ਮੈਂ ਜਿਆਦਾ ਮੈਨੂੰ ਜ਼ਿਆਦਾ ਮੁੱਲ ਦੀ ਵੇਚਤਾ ਸੀ, ਮੇਰੇ ਤੇ ਕਦੇ ਫੰਕਸ਼ਨ ਘੱਟ ਸੀ, ਫਿਰ ਤੂੰ ਆਈ ਖਲੋਤੀ ਸੀ ਤਾਂ ਮੈਂ ਤੋਕੜ ਗੱਭਣ ਕਰਕੇ।
ਬਸ ਹਾਂ, ਆ ਬਸ ਜ਼ਿਆਦੇ ਮੁੱਲ 'ਚ ਵੇਚ ਦਾਂਗੇ। ਹਾਂਜੀ, ਬਸ ਬਸ ਸਹੀ ਗੱਲ ਆ। ਉਹ ਗੁੱਸਾ ਨਾ ਕਰਨ ਵੀ ਉਹ ਮੇਰਾ ਮੁੱਲ ਜ਼ਿਆਦਾ ਵਾ ਤੇ ਮੇਰਾ ਥੋੜਾ ਵਾ ਕਿ ਨਹੀਂ।
ਹਾਂ
ਆਹ ਗੱਲ ਆ। ਇਹਨੇ ਤੁਹਾਨੂੰ ਪਤਾ ਇਹਨੇ ਸੂ ਪੈਣਾ, ਤੁਹਾਨੂੰ ਪਤਾ ਹੁਣ ਜੇ ਮੰਨ ਲਓ 5 ਮਹੀਨੇ ਹੋ ਗਏ ਚੌਂ ਨੂੰ, ਉਹਨੇ ਕਰਮਾਂ ਵਾਲੀ ਨੇ ਮਹੀਨੇ ਦੇ ਵਿੱਚ ਵਿੱਚ ਤਿਆਰੀ ਕਰਕੇ ਸੂ ਪੈਣਾ।
ਹਾਂ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਇਹ 26-26 ਹਜ਼ਾਰ ਦੀਆਂ ਦੋਵੇਂ ਵੀਰ ਝੰਡਾ ਦਾ ਵੀ ਦੇਣੀਆਂ ਹੈ।
ਤੇ ਹਾਂ
ਤੇ ਨਹੀਂ ਵੀਰ, ਜੇਕਰ ਚਲੋ ਕਿਸੇ ਦਾ ਰੁਝਾਨ ਬਣ ਗਿਆ ਵੀ ਚਲੋ ਦੂਰ ਨੇੜੇ ਜਾਣਾ, ਵੀ ਜੋੜੀ ਦਾ ਹੀ ਸੌਦਾ ਕਰ ਲਈਏ, ਇੱਕ ਤੋਕੜ ਗੱਭਣ ਆ ਜੇ ਤੇ ਇੱਕ ਚਲੋ ਮਹੀਨਾ ਕੁ ਸਾਂਭ ਲਾਂਗੇ ਤੇ ਉਹ ਵੀ ਸੱਜਰ ਸੂਪੂਗੀ।
ਹਾਂਜੀ ਹਾਂ।
ਤੇ ਜੋੜੀ ਦਾ ਕੀ ਕਰ ਦੇਗਾ ਵਿੱਚੋਂ?
ਜੋੜੀ ਵੀਰ ਜੀ ਫਿਰ ਜੇ ਜੋੜੀ ਕਿਸੇ ਨੇ ਖੜਨੀ ਤੇ 50,000 ਦੀ ਦੇ ਦਾਂਗੇ, ਹਾਂ ਨਾ।
ਵੈਸੇ 52 ਬਣ ਗਿਆ ਹਨਾ, 26 26 ਹਜ਼ਾਰ।
ਹਾਂਜੀ ਹਾਂਜੀ, 26,000। ਹਾਂਜੀ ਤੇ
ਉਹ ਤਰ੍ਹਾਂ 226 26 52 ਬਣਦਾ ਤੇ ਇਸ ਤਰ੍ਹਾਂ 50,000 ਦੀ ਜੋੜੀ ਮਿਲ ਜੂਗੀ।
ਹਾਂਜੀ ਹਾਂਜੀ, 1000 ਰੁਪਈਆ ਛੋਟ ਵੀ ਵੀਰ ਜੀ ਹੋ ਜਾਊਗੀ।
ਠੀਕ ਹੈ ਜੀ। ਚਲੋ ਜੀ,
ਦੋਵੇਂ ਕੋਈ ਲਊ ਵੀਰ ਤੇ 1000 ਛੋਟ ਕਰ ਦਾਂਗੇ 50 ਚ।
ਲਓ ਵੀ 49,000 ਦੇ ਵਿੱਚ ਹੀ।
ਮੰਨ ਲਓ ਡਬਲ ਜੇ ਮੰਨ ਲਓ ਇੰਨੇ ਚਿਰ ਚ FD ਨਹੀਂ ਜੇ ਕੋਈ ਡਬਲ ਹੋਣੀ, ਜਿੰਨੇ ਚਿਰ ਚ ਇਹਨਾਂ ਕਰਮਾਂ ਵਾਲੀਆਂ ਨੇ ਡਬਲ ਹੋਣਾ ਜੀ।
ਹਾਂ ਠੀਕ ਆ, ਬਿਲਕੁਲ।
ਹੈ ਕੋਈ ਵੀ ਮੰਨ ਲਓ, ਕੋਈ ਵੀ ਜਿਹੜੀ ਮੰਨ ਲਓ ਇਹਨਾਂ ਹੀ ਕਰਮਾਂ ਵਾਲੀਆਂ ਨੇ, ਆਪਾਂ ਨਹੀਂ ਕਰਨੀ FD double, ਇਹਨਾਂ ਕਰਮਾਂ ਵਾਲੀਆਂ ਨੇ ਕਰਨੀ ਆ।
ਹਾਂ।
ਜਿੰਨਾ ਮੰਨ ਲਓ ਕੋਈ ਵੀ ਦੁਨੀਆ ਦੀ ਕੰਪਨੀ ਨਹੀਂ FD double ਕਰ ਸਕਦੀ, ਹਿਸਾਬ ਲਾ ਲਓ। ਜਿੰਨਾ ਇਹਨਾਂ ਕਰਮਾਂ ਵਾਲੀਆਂ ਨੇ FD ਕਰ ਦੇਣੀ ਜੇ ਡਬਲ ਉਹਨੇ ਚਿਰ।
ਬਿਲਕੁਲ ਜੀ, ਬਿਲਕੁਲ।
ਦੋਵਾਂ ਹੀ।
ਲਓ ਵੀ ਵਾਧੇ ਦਾ ਸੌਦਾ, ਠੀਕ ਆ ਜੀ, ਨਵੇਂ ਅੰਗ ਆ, ਵੱਛੀਆਂ ਬਿਲਕੁਲ ਨਵੀਆਂ ਨੇ। ਇੱਕ ਪਹਿਲਾ ਸੂਆ ਸੂਣੀ ਆ, ਦੂਜੀ ਦੂਜਾ ਸੂਆ ਸੂਣੀ ਆ, ਤੋਕੜ ਗੱਭਣ ਆ ਤੇ ਇੱਕ ਸੱਜਰ ਸੂਣੀ ਆ, ਠੀਕ ਆ।
ਹਾਂਜੀ।
ਤੇ 49,000 ਰੁਪਏ ਤੁਹਾਨੂੰ ਜੋੜੀ ਮਿਲ ਜੂਗੀ ਮੇਰੇ ਭਰਾਵਾਂ ਨੂੰ, ਕਰ ਲਿਓ ਸੰਪਰਕ। ਇਹ ਵੱਛੀਆਂ ਸੀ।
ਹਾਂਜੀ।
ਇੱਧਰ ਝੰਡੇ ਵੀਰ ਆਪਣੇ ਕੋਲ ਤੋਕੜ, ਤਕਰੀਬਨ ਤੋਕੜ ਮੱਝਾਂ ਨੇ, ਹਨਾ?
ਹਾਂਜੀ, ਹਾਂਜੀ।
ਦੋਵੇਂ ਤੋਕੜਾਂ ਬਣੀਆਂ ਸੌਰੀਆਂ
ਤੋਕੜਾਂ ਵੀਰ ਜੀ, ਇਹਨੂੰ ਤੇ ਹੋ ਗਏ ਜੀ ਅੱਜ 3-4 ਦਿਨ ਹੋ ਗਏ ਬਣੀ ਨੂੰ।
3-4 ਕੁ ਦਿਨ।
ਹਾਂਜੀ।
ਠੀਕ ਆ ਜੀ।
ਤੇ ਬਾਕੀ ਝੋਟੀ ਬਰੀਡ ਵਾਲੀ ਵੇਖੋ ਵੀਰ ਜੀ, ਆਪਣੇ ਕੋਲ ਡੇਅਰੀ ਚੋਂ ਆਈਆਂ ਦੋਵੇਂ ਕਰਮਾਂ ਵਾਲੀਆਂ। ਬਰੀਡ ਵੇਖੋ ਝੋਟੀ ਨੂੰ ਕਿੱਡੀ ਲੱਗੀ।
ਬੂਥੀ ਬਾਥੀ ਬੜੀ ਬਰੀਕ ਆ, ਲਓ ਜੀ, ਬਿਲਕੁਲ ਛੋਟੀ ਫੇਸ ਕੁਆਲਿਟੀ।
ਬਹੁਤ, ਹਾਂਜੀ। ਵੇਖੋ ਮਗਰੋਂ ਐ ਤਿੰਨ ਚਾਰ ਹੀ ਵੇਖ ਲਓ, ਹਿਸਾਬ ਲਾ ਲਓ ਵੀ ਆ ਵੇਖੋ।
ਤੇ ਉਹ ਆਂਹਦੇ ਵੀ ਕੁਝ ਕੁ ਵਾਲ ਹੀ ਚਿੱਟੇ ਆ ਮਗਰ।
ਕੁਛ ਕੁ ਵਾਲ ਮੰਨ ਲਓ ਬਰੀਡ ਵਾਲੀ ਤੇ ਕੱਦ ਕਾਠੀ ਵਾਲੀ ਵੀ ਚਲੋ ਥੋੜੀ ਜਿਹੀ ਲਿੱਸੀ ਜ਼ਰੂਰ ਆ ਝੋਟੀ, ਦੁੱਧ ਵਾਲੀ ਆ।
ਠੀਕ ਆ।
ਉਹਦਾ ਕਰਕੇ, ਹਾਂਜੀ।
ਦੁੱਧ ਕਿੰਨਾ ਦੇ ਥੱਲੇ ਧਾਰਾਂ?
ਹੁਣ ਦੁੱਧ ਵੀਰ ਜੀ ਇਹਦੇ ਕੋਲੇ 5 ਹੀ ਕਿਲੋ ਆ।
5 ਕਿਲੋ।
ਜਿਹੜਾ ਗੱਲ, ਹਾਂਜੀ, 5, 4.5, 5 ਕਿਲੋ ਦੁੱਧ ਵੀਰ ਜੀ ਹੈਗਾ। ਪਰ ਕੁੜਿਆ ਧਾਰ ਪੋਨੇ ਭਾਵੇਂ ਚਲੋ ਤੋਕੜ ਵੀ ਆ ਕਰਮਾਂ ਵਾਲੀ, ਧਾਰ ਉਂਗਲ ਜਿੱਡੀ ਜਿੱਡੀ ਮੋਟੀ ਮਾਰੂਗੀ ਕਰਮਾਂ ਵਾਲੀ।
ਠੀਕ ਆ। ਆਪਣੇ ਕੋਲ ਝੰਡੇ ਵੀਰ ਜਿਵੇਂ ਤੋਕੜ ਇਹ ਮੱਝਾਂ ਝੋਟੀਆਂ ਆਈਆਂ ਨੇ ਜੇ ਮਿਲਦੀਆਂ ਆਪਣੇ ਕੋਲ?
ਵੀਰ ਜੀ, ਧਾਰ ਤੇ ਹੀ ਆਪਾਂ ਚੋ ਕੇ ਲਿਆਏ ਆ, ਪਰ ਆਪਣੇ ਕੋਲ ਆਣ ਕੇ ਇਹਨਾਂ ਨੇ ਕੀਤਾ, ਆਪਾਂ ਗਲਤ ਗੱਲ ਨਹੀਂ।
ਇਹ ਧਾਰ
ਬਾਕੀ ਇੰਨਾ ਜ਼ਰੂਰ ਜੇ ਵੀ ਜੇ ਟੀਕਾ ਵੀ ਲਵਾਉਂਦੀ ਆ, ਮਾੜਾ ਜਿਹਾ ਮੰਨ ਲਓ ਇਹ ਗੱਲ ਹੈਗੀ, ਅਗਾੜੀ ਕੋਈ ਨਾ ਕੋਈ ਚੀਜ਼ ਸੁੱਟ ਕੇ ਤੇ ਚੋ ਲੋ, ਇਹ ਨਹੀਂ ਵੀ ਮੰਨ ਲਓ ਚਲੋ ਇਦਾਂ ਦੇ ਡੰਗਰ ਤੁਹਾਨੂੰ ਪਤਾ ਡਰਦਾ ਥੋੜਾ ਜਿਹਾ। ਤੇ ਬਾਕੀ ਇਹ ਗੱਲ ਹੈਗੀ ਕੋਈ ਇਹ ਨਹੀਂ ਵੀ ਮੰਨ ਲਓ ਟੱਪੂਗੀ ਚਾਹੇ ਕੋਈ ਇਹੋ ਜਿਹਾ ਕਰੂਗੀ। ਹਾਂ, ਜਗਾਟੂ।
ਹਾਂ।
ਗੋਂ ਦਾ ਫਲਿਆ ਕਰ।
ਲਓ ਜੀ, ਠੀਕ ਆ। ਇਹਦੇ ਥੱਲੇ 5 ਕਿਲੋ?
ਹਾਂ, 5 ਕਿਲੋ ਦੁੱਧ ਵੀਰ ਜੀ।
ਲਓ ਜੀ, 5 ਕਿਲੋ ਮਿਲਦੀ ਦੋਨੋਂ ਡੰਗ ਹੀ ਆ।
ਦੋਨੋਂ ਡੰਗ ਵੀਰ ਜੀ, ਦੋਨੋਂ ਡੰਗ।
ਲਓ ਵੀ ਦੋਨੋਂ ਡੰਗ ਮਿਲਦੀ ਹੈ ਦੋਸਤੋ, ਹੱਥਲ ਪਸ਼ੂ ਆ, ਕਈ ਵਾਰ ਨਵੀਂ ਥਾਂ ਤੇ ਆ ਕੇ ਕੋਈ ਟੀਕਾ ਇੱਕ ਅੱਧਾ ਡੰਗ ਲਵਾ ਸਕਦਾ, ਠੀਕ ਆ।
ਹਾਂ।
ਤੇ ਬਾਕੀ ਇਧਰ ਮਿਲਕ ਵੇਨ ਤੁਸੀਂ ਵੇਖ ਸਕਦੇ ਜੇ, ਮਿਲਕ ਨਾੜ। ਆਹ ਥਣ ਲੱਗਾ, ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ ਤੁਹਾਨੂੰ, ਠੀਕ ਆ ਜੀ। ਆਹ ਸਾਈਜ਼, ਇਹ ਵੰਡ ਫਿਰ ਲਾਪਸੀ ਥਣਾਂ ਦੀ। ਸੋ ਸਾਫ ਸੁਥਰੇ ਥਣ ਆ ਕਰਮਾਂ ਵਾਲੀ ਦੇ, ਤੋੜ ਕੇ ਦਿਖਾ ਰਹੇ ਆ, ਠੀਕ ਆ। ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਵੀਰ ਝੰਡੇ ਨੂੰ ਕਵਾਂਗੇ ਵੀ ਬਿਲਕੁਲ ਦੇ ਦਿੱਤੀ ਜਾਊਗੀ।
ਹਾਂਜੀ, ਜਾਇਜ਼ ਰੇਟ ਤੇ ਵੀਰ ਜੀ ਮਾਲ। ਬਾਕੀ ਇਹ ਗੱਲ ਹੈਗੀ, ਝੋਟੀ ਵੇਖੋ ਵੱਡੀ ਆ ਪੂਰੀ। ਵੇਖੋ ਪਿੱਠ ਪੁੜਾ ਕਿੱਦਾਂ ਲੱਗਾ, ਪੁੱਠਾ ਪੱਠਾ ਵੇਖੋ ਕਿੱਦਾਂ, ਖੁੱਡੇ ਕਿੱਥੇ ਕਿੰਨੀ ਵਿੱਤ ਤੇ ਲੱਗੇ।
ਬਸ ਬਸ।
ਜੇ
ਲਓ ਠੀਕ ਹੈ ਜੀ। ਸੋ ਬਣੀ ਸੌਰੀ ਹੈ ਦੋਸਤੋ ਕਿ ਪੰਜਾਂ ਚੌਂ ਕੁ ਦਿਨਾਂ ਦਾ ਵੇਰਵਾ ਵਿੱਚ ਹੈਗਾ, ਮਾਲੀ ਤੋਂ ਬਣੀ ਸੌਰੀ ਆ। ਹਾਂ, ਮੋੜ ਦਿਓ ਵੀਰੇ, ਮੋੜ ਦਿਓ। ਬਣੀ ਸੌਰੀ ਜ਼ਰੂਰ ਆ, ਠੀਕ ਆ ਜੀ। ਸੋ ਨਿਕਲ ਆਵੇ ਗਾਂ, ਚਲੋ ਕਿਸੇ ਭਰਾ ਦੀ ਕਿਸਮਤ ਆ, ਪਸ਼ੂ ਬਣਿਆ ਸੌਰਿਆ ਹੋਣਾ ਚਾਹੀਦਾ, ਬਣਿਆ ਸੌਰਿਆ ਹੋਊਗਾ ਤਾਂ ਗਾਂ ਨਿਕਲਣਾ ਵੀ ਚਲੋ ਚਾਹੀਦਾ ਪਸ਼ੂ ਨੂੰ। ਬਾਕੀ ਚੰਗੀ ਹੈ ਝੋਟੀ, ਫਿਲਹਾਲ ਅੱਜ ਕੋਈ ਤੋਕੜ ਮੰਨ ਕੇ ਜਾਂ ਤੋਕੜ ਦਾ ਹੀ ਸੌਦਾ ਕਰਿਓ, ਠੀਕ ਆ।
ਲਾਗੋਂ ਹੱਥ ਪਾਈ ਦਾ।
ਕੱਦ ਕੁੱਦ ਚੰਗਾ ਝੋਟੀ ਦਾ, ਥੋੜੀ ਕੋਈ ਮੇਰਾ ਭਰਾ ਕੇਅਰ ਕਰ ਲੇ, ਚੰਗੀ ਸੰਭਾਲ ਕਰ ਲੇ, ਕੱਦ ਕੁੱਦ ਪੂਰਾ ਹੈ, ਬਿਲਕੁਲ ਬਰੀਕ ਚਮੜੀ ਦੀ ਹੈ, ਪਤਲੇ ਪਿੰਡੇ ਦੀ ਹੈ।
ਸੋ ਥਣਾਂ ਦੇ ਉੱਤੇ ਕੋਈ ਵੀ ਵਾਧੂ ਘਾਟੂ ਨਿਸ਼ਾਨ ਨਹੀਂਗਾ, ਬਾਕੀ ਮਿਲਕ ਨਾੜ ਕਾਫੀ ਮੋਟੀ ਹੈ ਦੋਵਾਂ ਪਾਸੇ। ਸੋ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਤੇ ਸੂਇਆਂ 'ਚ ਵੀ ਮੈਨੂੰ ਲੱਗਦਾ ਵੀਰ ਝੰਡੇ ਦੂਜੇ ਕੁ ਸੂਈ ਹੋਊਗੀ ਨਾ?
ਵੀਰ ਜੀ ਹਾਂਜੀ, ਦੂਜੇ ਹੀ ਆ ਵੈਸੇ, ਉਹ ਤੇ ਆਂਦੇ ਚਲੋ ਪਹਿਲੇ ਹੀ ਆ, ਬਾਕੀ ਇਹ ਆ ਵੀ ਦੂਜੇ ਆ, ਮੰਨ ਲਓ ਗਾੜੀ ਕੋਈ ਲਾ ਲੇ, ਬਾਕੀ ਦੂਜੇ ਲਈ ਤਿਆਰ ਹੋਈ ਕਰਮਾਂ ਵਾਲੀ, ਬਾਕੀ ਕੋਈ ਤੀਜੇ ਨੂੰ ਵੀ ਲਾ ਲੇ ਤੇ ਬਾਕੀ ਵੀਰ ਜੀ ਝੋਟੀ ਵੇਖੋ ਕਿੱਥੇ ਆਉਣ ਡਈ ਆ।
ਹਾਂ, ਨਹੀਂ, ਚੰਗੀ ਆ ਝੋਟੀ ਸਾਰੀ।
ਕਿੱਡਾ ਮੈਂ ਖੁੱਡੇ ਕਿੱਥੇ ਲੱਗੇ।
ਖੁੱਡੇ ਖਾਡੇ ਬੜੇ ਚੌੜੇ।
ਜਦੋਂ ਮੰਨ ਲਾ ਇਹ ਗੱਲ ਕੀ ਕਹੇ ਉਹ ਚੰਗੇ ਵੀਰ ਕੋਲ ਚਲ ਗਈ, ਕਹੇ ਫਾਰਮ ਵਾਲੇ ਨੇ ਸਾਂਭ ਲਈ ਤੇ ਉਹ ਝੋਟੀ ਤੁਹਾਨੂੰ ਦੱਸਣ ਦਿਆਂ ਗੱਲ ਵੀ।
ਹਾਂ।
ਥਣ ਚੱਡਾ ਫਿਰ ਵੇਖੋ ਕਿਸ ਤਰ੍ਹਾਂ ਵਾ।
ਲਓ ਜੀ।
ਮਿਲਕ ਵੇਖ ਕਿਸ ਤਰ੍ਹਾਂ ਲੱਗੀਆਂ ਵੇਖੋ ਮਾਈ।
ਸੋ ਕੱਲੇ ਮੇਰੇ ਭਰਾ ਇਹ ਨਾ ਕਹਿਣ, ਠੀਕ ਹੈ ਜੀ, ਦੋ ਪਾਸੇ ਵੇਖੋਗੇ ਮਿਲਕ ਨਾੜ ਮੋਟੀ ਆ, ਲੇਵੇ ਦੀ ਸਾਫ ਸੁਥਰੀ ਆ ਤੇ 5 ਕਿਲੋ ਦੁੱਧ ਦੇ ਥੱਲੇ ਹੁਣ ਮੌਜੂਦ ਆ, ਹਾਜ਼ਰ ਆ।
ਹਾਂ। ਹਾਂਜੀ।
ਲੈ ਵੀ ਵੀਰ ਝੰਡੇ, ਮੁੱਲ ਬੋਲ ਇਹਦਾ।
ਮੁੱਲ ਵੀਰ ਜੀ ਇਹਦਾ ਭਾਵੇਂ 55 ਕਰ ਲਈਏ, ਜੋ ਮਰਜ਼ੀ ਕਰ ਲਈਏ।
ਹਾਂ।
ਤਿੰਨ ਛੱਡ ਦਾਂਗੇ ਵੀਰ ਜੀ 50 ਚੋਂ।
47 ਦੀ?
ਹਾਂਜੀ। ਤੇ ਜੇ ਕਿਸੇ ਵੀਰ ਨੇ ਕੋਈ ਨਹੀਂ ਹੱਥ ਭੰਨਣਾ ਤੇ ਵੀਰ ਜੀ 46,000 ਪੂਰੇ ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ, ਜਿੱਚੋਂ 100 ਰੁਪਈਆ ਵੀਰ ਜੀ ਛੋੜ ਹੀ ਆ। ਝੋਟੀ ਵੇਖ ਲਓ, ਬਾਕੀ ਔਂਸਰਾਂ ਵਾਲਾ ਮੁੱਲ ਹੀ ਜੇ। ਦੁੱਧ ਵੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ, ਇਹਨੇ ਇਹ ਗੱਲ ਹੈ ਕਿ ਮੰਨ ਲਓ 2 ਦਿਨ ਦੀ ਆ, ਇਹਨੇ ਕਰਮਾਂ ਵਾਲੀ ਦੀ ਖੇਡ, ਇਹਨੇ ਧਾਰ ਤੇ ਵੀਰ ਜੀ ਚੋ ਕੇ ਲਿਆਂਦੀ ਆਪਾਂ।
ਠੀਕ ਆ।
ਤੇ ਧਾਰ ਤੇ ਮਿਲਣਾ, ਕੋਈ ਟੱਪਦੀ ਨਹੀਂ, ਕੋਈ ਨੱਪਦੀ ਨਹੀਂ, ਮਾੜਾ ਜਿਹਾ ਮੰਨ ਲਓ ਇਹ ਗੱਲ ਹੈਗੀ ਭਾੜਾ ਪਾ ਕੇ ਟੀਕਾ ਲਾ ਲਈਏ ਤੇ ਉਸੇ ਵੇਲੇ।
ਲਓ ਵੀ 46,000 ਦੀ ਚੱਕੋ, ਠੀਕ ਆ ਜੀ।
ਹਾਂ।
46,000 ਦੀ ਝੋਟੀ ਆ। ਔਂਸਰ ਝੋਟੀ ਲਈਏ ਤੇ ਵੀ 40-45 ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਹਾਂਜੀ।
ਚਲੋ ਕਰਮਾਂ ਵਾਲੀ ਨੇ ਕੋਈ ਚਾਹ ਪਾਣੀ ਦਾ ਡੰਗ ਚੰਗਾ ਸਾਰੀ ਜਾਣਾ।
ਹਾਂਜੀ।
ਤੇ ਜੇ ਨਿਕਲ ਆਉਂਦੀ ਹੈ ਤਾਂ ਕੱਲ ਨੂੰ ਬਣੀ ਜ਼ਰੂਰ ਆ।
ਹਾਂ।
ਨਿਕਲ ਆਉਂਦੀ ਹੈ ਤੇ ਉਹ ਕਿਸੇ ਭਰਾ ਦੀ ਅੱਗੇ ਕਿਸਮਤ ਆ।
ਨਿਕਲੂਗੀ ਵੀਰ ਜੀ ਵੈਸੇ, ਬਾਕੀ ਇਹ ਗੱਲ ਹੈਗੀ ਆ, ਤੈਨੂੰ ਪਤਾ ਏਦਾਂ ਸੌਰੀਆਂ ਸਾਰੀਆਂ ਹੋਣੀ ਤੇ ਨਿਕਲਦੀਆਂ। ਹਾਂ, ਕੱਦ ਕਾਠਾ ਬੜਾ ਵਾ ਝੋਟੀ ਨੂੰ ਲੱਗਾ ਕਰਮਾਂ ਵਾਲੀ, ਜਾਤ ਬਰੀਡ ਬੜੀ ਆ।
ਚੰਗਾ। ਢਾਂਚਾ ਢੂੰਚਾ ਵਧੀਆ। ਚਲੋ।
ਢਾਂਚਾ ਬੜਾ ਵਾ।
ਇੱਧਰ ਇੱਕ ਝੰਡੇ ਵੀਰ ਆਪਣੇ ਕੋਲ ਅਗਲੀ ਆ ਮਹਿੰ ਕੀ ਆਂਦੀ ਆ।
ਹਾਂਜੀ। ਤੇ ਇਹ ਵੀ ਵੀਰ ਜੀ ਝੋਟੀ ਆ, ਇਹ ਵੀ ਮੰਨ ਲਓ ਤੋਕੜੇ ਵੀਰ ਜੀ, ਪਹਿਲੀ ਤਰੀਕ ਨੂੰ ਇਹਨੂੰ ਭਲਕੇ ਮਹੀਨਾ ਹੋ ਜਾਣਾ ਜੇ ਬਣੀ ਨੂੰ।
ਬਣੀ ਠੀਕ ਆ ਬਈ।
ਘਰ ਵਾਲਿਆਂ ਦੇ ਮੁਤਾਬਕ, ਹਾਂਜੀ। ਹਾਂਜੀ, ਹਾਂਜੀ। ਤੇ ਹਾਂ, ਫਿਰ ਡੰਡਾ ਫੜ ਲਾਂ ਬਿੱਟੂ, ਹੱਥ 'ਚ ਡੰਡਾ ਫੜ ਲਿਆ ਕਰਾਂ।
ਆ ਲਓ ਜੀ। ਲਓ ਜੀ। ਸੋ ਮਹੀਨਾ ਕੁ ਇਹਨੂੰ ਹੋ ਜਾਣਾ, ਠੀਕ ਆ ਜੀ, ਅੱਗੇ ਬਣੀ ਨੂੰ।
ਹਾਂ।
ਦੁੱਧ ਦੇ ਥੱਲੇ ਵੀ ਹੋਊਗਾ ਇੰਨਾ ਕੁ?
ਹਾਂਜੀ, ਦੁੱਧ ਇਹਦੇ ਕੋਲੇ ਵੀਰ ਜੀ ਇੰਨਾ ਹੈਗਾ, 5 ਕਿਲੋ ਦੁੱਧ ਹੈਗਾ, ਚਵਾਈ ਦੀ ਇੱਕ ਨੰਬਰ ਦੀਆਂ ਹੋਣਗੀਆਂ ਦੋਵੇਂ।
ਠੀਕ ਆ।
ਕੋਈ ਘਰੂੜ ਨਹੀਂ ਹੋਊਗੀ, ਐ ਮੋਟੀ, ਕੋਈ ਭੂਰ ਛੱਟਾ ਵੀ ਨਾ ਹੋਊਗਾ ਜੀ।
ਠੀਕ ਆ ਵੀਰੇ।
ਹਾਂਜੀ, ਹਾਂਜੀ।
ਲਓ ਵੀ ਇਹਨੂੰ ਵੀ ਇੱਕ ਵਾਰੀ ਵੀਰੇ ਖੋਲ ਕੇ ਮਾੜਾ ਨਾ ਤੋਰ ਦਈਏ ਇਹਨੂੰ।
ਹਾਂਜੀ।
ਤੇ ਇਹ ਦੋਸਤੋ ਮਹੀਨੇ ਕੁ ਦੀ ਬਣੀ ਸੋਰੀ ਆ।
ਹਾਂਜੀ।
ਇਹ ਮੇਰਾ ਵੀਰ ਹੁਣ ਭਾਵੇਂ ਦੂਜੇ ਸੂਏ ਦੇ ਵਿੱਚ ਸਮਝ ਲਏ ਜਾਂ ਤੀਜੇ ਸੂਏ ਦੀ ਬਣੀ ਮੰਨ ਲਿਓ।
ਹਾਂਜੀ।
ਇਸ ਵਕਤ 5 ਕੁ ਕਿਲੋ ਦੁੱਧ ਇੱਥੇ ਆਣ ਕੇ ਵੀਰਾਂ ਦਾ ਵੀ ਮਾੜਾ ਮੋੜ ਕੋਈ ਇੱਕ ਦੋ ਡੰਗ ਆਪਾਂ ਟੀਕਾ ਮਾੜਾ ਲਾ ਕੇ ਚਵਾਈ ਕੀਤੀ ਆ।
ਹਾਂਜੀ।
ਨਵੀਂ ਥਾਂ ਤੇ ਆ ਕੇ ਕਈ ਵਾਰ ਚਲੋ ਪਸ਼ੂ ਤੋਕੜ ਆ, ਤੋਕੜ ਪਸ਼ੂ ਟੀਕਾ ਲਵਾ ਵੀ ਸਕਦੇ ਆ, ਕੋਈ ਉਹਦੇ 'ਚ ਦੋ ਰਾਇਆਂ ਨਹੀਂ ਗੀਆਂ, ਠੀਕ ਆ।
ਹਾਂ।
ਬਾਕੀ ਢਾਂਚਾ ਢੂੰਚਾ ਇਹਦਾ ਵੀ ਤੁਸੀਂ ਵੇਖੋ, ਬੈਕ ਸਾਈਡ ਤੋਂ ਪੱਧਰ।
ਵੱਡੀ ਝੋਟੀ ਵੀਰ ਜੀ, ਬਾਕੀ ਸਾਰੀ ਥੱਲਿਓਂ ਵੀ ਝੋਟੀ ਪੱਧਰ, ਉੱਤੋਂ ਵੀ ਵੇਖੋ ਸਿੰਗੀ ਸੁੰਗੀ ਵੀ ਐ ਵੀ ਪੂਰੀ ਜਾਤ ਬਰੀਡ ਵਾਲੀ ਇੱਕ ਰੰਗ ਕਾਲੀ ਝੋਟੀ ਆ।
ਆਹ ਦੇਖੋ ਜੀ।
ਹਾਂਜੀ। ਸੂਆ ਇੱਥੇ ਕੀ ਆ ਵੀਰ ਜੀ, ਪਹਿਲੇ ਦੂਜੇ ਚ ਹੀ ਆ।
ਲਓ ਜੀ।
ਹਾਂ।
ਸੋ ਬਾਕੀ ਸ਼ਾਹੀ ਸ਼ੂਹੀ ਤੁਸੀਂ ਇਹ ਸਾਹਮਣੇ ਚੈੱਕ ਕਰੋ।
ਹਾਂ।
ਮੱਥੇ ਮੁੱਥੇ ਦੀ ਬਿਲਕੁਲ ਬਲੈਕ, ਪਿੰਡਾ ਪਤਲਾ, ਲੰਬਾਈ ਨੂੰ ਵੀ ਚੰਗੀ ਆ। ਤੇ 5 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ।
ਮੰਨ ਲਓ ਟੱਪਦਾ ਲੈਂਦੇ।
ਆ
ਮੁੜ ਕੇ ਕਹੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਤੇ ਇੱਥੇ ਆਣ ਕੇ ਅਗਲੇ ਨੂੰ ਦਿੱਕਤ ਆਵੇ, ਆਪ ਨੂੰ ਹਾਂ ਖਰਾਬ ਹੋਵੇ, ਉਹ ਗੱਲ ਨਹੀਂ।
ਉਹ ਅਗਲਾ ਖਰਾਬ ਹੋਵੇ ਫਿਰ।
ਮੰਨ ਲਓ ਝੋਟੀ ਵੇਖ ਲਓ ਕਿੱਡੀ ਉਸ ਤਰ੍ਹਾਂ, ਦੁੱਧ ਵੀ ਇਹ ਗੱਲ ਇਹਦੇ ਕੋਲੇ ਤੁਹਾਨੂੰ ਪੰਜਾਂ ਤੋਂ ਬਾਹਰ ਹੀ ਹੋਊ ਕਰਮਾਂ ਵਾਲੀ ਕੋਲੇ।
ਠੀਕ ਆ।
ਤੇ ਬਾਕੀ ਇਹ ਗੱਲ ਹੈਗੀ ਕੋਈ ਮੇਰਾ ਵੀਰ ਪਰ ਪੰਜ ਹੀ ਗਿਣ ਲੇ ਕੋਈ, ਮੁੱਲ ਭਾਵੇਂ ਦਾ 60 62 ਜੋ ਮਰਜ਼ੀ ਕਰ ਲਈਏ।
ਆ
ਇਹ ਵੀਰ ਜੀ ਝੋਟੀ 56,000 ਦੀ ਦੇ ਦਈਏ।
56 ਦੀ।
ਹਾਂਜੀ, ਝੋਟੀ ਵੱਡੀ ਜੇ ਵੇਖ ਲਓ ਪੂਰੀ ਐ ਸ਼ੌਕੀਨ ਜੇ, ਕੱਦ ਕਾਠ ਇਹਦੀ ਵੀ ਵੱਡੀ ਆ ਪੂਰੀ।
ਹਾਂ ਹਾਂ,
ਹਾਂਜੀ, ਚਵਾ ਵੀ ਸੋਹਣਾ ਜੇ। ਇਹ
ਇੱਕੋ ਇੱਕ ਝੰਡੇ ਵੀਰ ਗੱਲ ਕਰਦੀ ਹੈ, ਲਾ ਦਈਏ ਕੋਈ ਲਾਗੇ ਲੱਗਦਾ ਹੋਰ ਕੋਈ।
ਲਾਗੇ ਵੀਰ ਜੀ ਹਾਂ ਨਾ ਫਿਰ 54,000 ਦੀ ਦੇ ਦਾਂਗੇ।
55, 54 ਦੀ।
ਅੱਛਾ, 54 ਦੀ ਦੇ ਦਾਂਗੇ। ਹਾਂਜੀ, 54 ਜੋ ਕੋਈ ਮੇਰੇ ਬਾਕੀ ਇਹ ਗੱਲ ਹੈਗੀ, ਚਲੋ ਵੀਰ ਜੀ ਤੁਸੀਂ ਦੱਸ ਦਿਓ ਵੀ ਮੰਨ ਲਾ ਇਹ ਗੱਲ ਹੈਗੀ ਕੋਈ ਰੇਟ ਇਹਦੇ 'ਚ ਗਲਤ ਹੈਗਾ ਮੇਰੇ ਹਿਸਾਬ ਨਾਲ ਕਰਮਾ, ਚਲੋ ਆਪਾਂ ਉਹ ਤੇ ਫੋਨ ਲਾਵੇ ਨਾ, ਪਰ ਮੇਰੇ ਹਿਸਾਬ ਨਾਲ ਵਜਨ 'ਚ ਹੀ ਮਈਆਂ ਇੰਨੇ ਦੀਆਂ ਹੈਗੀਆਂ, ਚੰਗੀਆਂ ਦੋਵੇਂ ਕਰਮਾਂ ਵਾਲੀਆਂ।
ਹਾਂ, ਹੂੰ ਹੂੰ ਹੂੰ। ਇਹ ਤੋਂ ਬਾਅਦ ਫਿਰ ਝੰਡੇ ਇੱਕ ਆਪਣੇ ਕੋਲ ਛੋਟਾ ਪੋਜ ਆ ਗਿਆ ਇਧਰਲੇ ਪਾਸੇ, ਦੋ ਕੱਟੀਆਂ ਆਪਣੇ ਕੋਲ ਖੜੀਆਂ, ਇਹ ਤਕਰੀਬਨ ਕੋਈ ਸਾਲ ਸਾਲ ਦੇ ਅੰਦਰ ਹੀ ਆ।
ਹਾਂਜੀ ਹਾਂਜੀ, ਇਹ ਵੀਰ ਜੀ ਕੱਟੀਆਂ ਨਹੀਂ, ਇਹ ਹਾਫ ਮਈਆਂ ਵਾ, ਆਪਾਂ ਕੱਟ ਕੇ ਸੁੱਟ ਦਿੰਨੇ ਇਹਨਾਂ ਨੂੰ।
ਆਹ ਕੱਟੀਆਂ ਹੈ, ਹਾਫ ਮਈਆਂ ਨੇ।
ਹਾਂ ਇਹ ਆ, ਹਾਂ ਇਹ ਹਾਫ ਮਈਆਂ ਜਿਸ ਤਰ੍ਹਾਂ ਆਪਾਂ ਆਖ ਦਿੰਦੇ ਨਾ, ਮੰਨ ਲਓ ਇਹ ਗੱਲ ਹੈਗੀ ਜਾਈਦਾ ਦੂਰ ਨੇੜੇ ਦਾ ਆਖ ਦਿੰਦੇ ਕੀ ਲੈਣਾ ਜੀ, ਪੂਰੀ ਲੈਣੀ ਕਿ ਹਾਫ ਲੈਣੀ ਆ, ਉਹ ਇਹ ਗੱਲ ਹੈਗੀ ਇਹ ਹਾਫ ਮਈਆਂ ਵਾ।
ਹਾਂ ਹਾਂ, ਇਹ ਹਾਫ ਪਲੇਟ ਹੈ ਕਿ ਪੂਰੀ ਫੁੱਲ ਪਲੇਟ ਤੇ ਹਾਫ ਹੈ।
ਹਾਂਜੀ, ਹਾਫ ਤੇ ਪਲੇਟ। ਹਾਂਜੀ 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 ਹਾਂਜੀ, ਇਹ ਹਾਫ ਆ ਕਰਮਾਂ ਵਾਲੀਆਂ, ਬਹੁਤ ਵੇਖੋ ਕੱਟੀਆਂ ਪਿਆਰੀਆਂ ਬਰੀਡ ਵਾਲੀਆਂ ਜਾਤਾਂ ਵਾਲੀਆਂ ਵਾ।
ਹਾਂ ਹਾਂ, ਲਓ ਵੀ ਇਹ ਕੱਟੀਆਂ ਦੋਸਤੋ ਵੀਰ ਝੰਡਾ ਦਾ ਵੀ ਹਾਫ ਆ, ਹਾਫ ਹੀ ਆ ਵੈਸੇ ਕਰਮ ਵਾਲੀਆਂ ਬਣੀਆਂ ਖੜੀਆਂ ਨੇ, ਸਾਲ ਸਾਲ ਲੈ ਗਈਆਂ ਖਿੱਚ ਕੇ, ਤੇ ਚਲੋ ਸਾਲ ਸਾਲ ਹੋਰ ਕਿਸੇ ਡੇਢ ਡੇਢ ਸਾਲ ਸੇਵਾ ਕਰ ਲਈ ਕਿਸੇ ਭਰਾ ਨੇ, ਇਹਨਾਂ ਮੱਝਾਂ ਬਣ ਜਾਣਾ, ਝੋਟੀਆਂ ਬਣਨਾ ਕਰਮ ਵਾਲੀਆਂ ਨੇ।
ਹਾਂ ਹਾਂਜੀ ਹਾਂ ਹਾਂ
ਤੇ ਇਹ ਝੰਡੇ ਵੀਰ ਜੋੜੀ ਤਕਰੀਬਨ ਆਪਣੇ ਕੋਲ ਸਾਲ ਸਾਲ ਦੇ ਅੰਦਰ ਹੀ ਹੋਊਗੀ।
ਹਾਂਜੀ ਹਾਂਜੀ, ਉਹ ਵੀਰ ਜੀ ਉਹ ਸਾਲ ਦੇ ਲਗਭਗ ਹੋ ਗਈ ਆ।
ਇੱਕ ਪਰਲੇ ਬੰਨੇ ਝੋਟੀ ਉਹ ਸਾਲ ਕੁ ਦੇ ਲਗਭਗ।
ਹਾਂਜੀ ਹਾਂਜੀ, ਤੇ ਆ ਜਿਹੜੀ ਆ ਮੰਨ ਲਓ ਆ ਤੇ ਅਜੇ ਤੁਹਾਨੂੰ ਸਹੀ ਗੱਲ ਦੱਸਾਂ ਵੀ ਮੰਨ ਲਓ ਐ ਪੂਰੀ ਆ, ਤੁਹਾਨੂੰ ਦੱਸਣ ਦਿਆਂ ਵੇਖੋ।
ਆਹ ਵੇਖੋ ਜੀ, ਆਹ ਮੇਰਾ ਭਰਾ ਵੇਖੋ, ਠੀਕ ਹੈ ਜੀ।
ਹਾਂ, ਥਣ ਥਣ ਵੇਖੋ ਪੂਰੇ ਵੇਖੋ, ਆ ਵੇਖੋ ਝੋਲੀ।
ਕਈ ਵਾਰ ਬਹੁਤੇ ਵੀਰਾਂ ਦੇ ਵੀਰੇ ਭੱਜ ਕੇ ਥਣ ਵਿਖਾਉਂਦੇ ਜੇ, ਕਿਉਂਕਿ ਹਰੇਕ ਨੂੰ ਹੁੰਦਾ ਵੀ ਯਾਰ ਤੇ ਚਾਰ ਥਣੀ ਨਾ ਹੋਵੇ, ਪੰਜ ਪੰਜ ਥਣੀ ਨਾ ਹੋਵੇ, ਛੇ ਥਣ ਨਾ ਲੱਗਿਆ ਹੋਵੇ, ਪੂਰ ਚਾਂਗ ਨਾ ਲੱਗੀ ਹੋਵੇ, ਠੀਕ ਹੈ ਜੀ।
ਹਾਂ ਹਾਂ, ਆ ਵੇਖੋ ਬਸ ਕੋਈ ਪੋੜ ਛਾਂਗ ਨਹੀਂ ਹੈਗੀ ਵੀਰ ਜੀ ਨਾਲ ਕੋਈ ਵੀ ਕਰਮਾਂ ਵਾਲੀ।
ਹਾਂ ਬਿਲਕੁਲ।
ਹਾਂ ਹਾਂ
ਤੇ ਝੰਡੇ ਵੀਰੇ ਦਾ ਵੀ ਮਾੜਾ ਜਿਹਾ ਹਿੱਕ ਗਿਆ ਨੂੰ ਕਰਿਆ ਜੀ, ਆ ਵੀ ਝੋਟੀ ਨੂੰ ਹਿੱਕ ਦੀ।
ਹਾਂਜੀ, ਇਹ ਇਹਨੂੰ ਨਹੀਂ ਕਰਮਾਂ ਵਾਲੀ ਤੂੰ। ਹਾਂ
ਲਓ ਜੀ, ਇਹਦੀ ਵੀ ਝੋਲੀ ਤੈਨੂੰ ਆਪਾਂ ਚੈੱਕ ਕਰਾ ਦਈਏ।
ਆ ਵੇਖੋ, ਆ ਵੇਖੋ, ਆ ਵੇਖੋ ਕਿੱਡੇ ਵੰਡ ਵਿਰਲੇ ਵੇਖੋ ਕਿੱਥੇ ਲੱਗੇ ਕਰਮਾਂ ਵਾਲੀ ਦੇ।
ਆਹ ਦੇਖੋ, ਹਾਂ
ਹੈ ਮਈਆਂ ਜਦੋਂ ਬਣੀਆਂ ਕਰਮਾਂ ਵਾਲੀਆਂ ਵੇਖੋ ਕੋਈ।
ਹਾਂ ਬਿਲਕੁਲ ਬਿਲਕੁਲ ਠੀਕ ਆ।
ਹਾਂ, ਪਰਲੀ ਪਰਲੀ ਉਹਨਾਂ ਕੱਢ ਲਾ ਬਿੱਟੂ।
ਆ ਪਰਲੀ ਵੀਰੇ ਕੱਢ ਕੇ, ਪਰਲੀ ਵੀਰੇ ਬਾਹਰ ਕੱਢ ਕੇ ਲੈ ਆਓ।
ਹਾਂ
ਸੋ ਇਹ ਦੋਸਤੋ ਵੈਸੇ ਪੁੱਠੇ ਦਾ ਵੀ ਆਪਾਂ ਰੇਟ ਦੱਸ ਦਿਆਂਗੇ ਤੁਹਾਨੂੰ, ਸਿੰਗਲ ਸਿੰਗਲ ਦਾ ਵੀ ਰੇਟ ਦੱਸ ਦਿਆਂਗੇ, ਤੇ ਬਾਕੀ ਜਿਹੜੇ ਭਰਾ ਨੂੰ ਜਿਵੇਂ ਚੱਲਦੀ ਉਵੇਂ ਤੁਸੀਂ ਤੈਅ ਬਹਾ ਲਿਓ ਆਪਦੀ।
ਹਾਂ ਹਾਂਜੀ
ਲੈ ਵੀ ਝੰਡੇ ਵੀਰੇ, ਇਹ ਜਿਹੜੀਆਂ ਆਪਣੇ ਕੋਲ ਕੱਟੀਆਂ ਛੋਟੀਆਂ ਨੇ, ਤੇ ਇਹਨਾਂ ਦਾ ਮੁੱਲ ਕੀ ਰਹੂਗਾ?
ਹਾਂਜੀ,
ਸਿੰਗਲ ਸਿੰਗਲ ਦਾ ਕਿੰਨੇ ਕਿੰਨੇ ਦਾ ਰਹੂਗਾ ਰੇਟ?
ਆ ਵੀਰ ਜੀ ਜਿਹੜੀ ਹੈ ਨਾ ਕੱਟੀ ਇਹ ਦੇ ਦਾਂਗੇ 13,000 ਦੀ।
13,000 ਦੀ।
ਹਾਂਜੀ, 13,000 ਦੀ ਦੇ ਦਾਂਗੇ।
ਅੱਛਾ ਜੇ ਸੈਕਿੰਡ ਨੰਬਰ ਤੇ ਆ ਵਿਖਾਈ ਆ,
ਹਾਂਜੀ, ਇਹ ਵੀਰ ਜੀ ਇਹ ਕੱਟੀ ਦੇ ਦਾਂਗੇ ਆਪਾਂ। ਹਾਂ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ ਇਹ ਵੀ ਪੂਰੀ ਵੱਡੀ ਆ ਕੱਟੀ ਵੀਰ ਜੀ।
ਹਾਂ।
ਇਹਦਾ ਮੁੱਲ ਵੀਰ ਜੀ ਹੈਗਾ 20,000 ਰੁਪਈਆ।
ਆ।
ਹਾਂਜੀ, ਇਹ 1000 ਛੋੜ ਕਰ ਦਾਂਗੇ ਵਾ ਮੰਨ ਲਓ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ, ਵੀ ਉਹ 19 ਦੀ ਦੇ ਦਾਂਗੇ ਉਹ।
19,000 ਦੀ?
ਹਾਂਜੀ, 19 ਦੀ ਦੇ ਦਾਂਗੇ।
ਠੀਕ ਆ।
ਹਾਂਜੀ, ਹਾਂਜੀ।
ਤੇ ਇੱਧਰ ਜਿਹੜੀ ਆਪਣੇ ਕੋਲ ਆਹ ਝੋਟੀ ਆ?
ਹਾਂਜੀ।
ਇਹ ਕੱਟੀ ਆ ਗਈ।
ਇਹਦਾ ਮੁੱਲ ਵੀਰ ਜੀ ਮੰਨ ਲਓ ਇਹ ਗੱਲ ਹੈਗੀ, ਇਹ 25,000 ਦੀ ਦੇ ਦਾਂਗੇ ਕੱਟੀ। ਵੇਖੋ ਆਪਣੇ ਕੋਲੇ ਮਈਆਂ ਦੀਆਂ ਵੀਡੀਓ ਇਹਨਾਂ ਦੀਆਂ ਮਾਵਾਂ ਦੀਆਂ ਬਣੀਆਂ ਪਈਆਂ ਵਾ।
ਹਾਂ।
ਵੱਡੀਆਂ ਮਈਆਂ ਦੀਆਂ ਵੀਰ ਜੀ, ਚਲੋ ਕਈ ਵਾਰੀ ਅਗਲੇ ਦਾ ਹੁੰਦਾ ਮੰਨ ਲਓ ਵੀ ਨਹੀਂ ਸਾਂਭੀਆਂ ਸੂੰਭੀਆਂ ਜਾਂਦੀਆਂ ਹੁੰਦਾ ਵਾ।
ਐ ਤੇ ਝੰਡੇ ਵੀਰ ਸੌਦਾ ਕਰੜਾ ਹੋ ਜਾਊਗਾ ਕਾਫੀ।
ਹੈਂ?
ਕਰੜਾ ਹੋ ਜੂ ਕੰਮ ਐਵੇਂ।
ਅੱਛਾ।
ਇਹ 25,000 ਦੀ ਤੇ ਉਹ 20,000 ਦੀ ਤੇ ਉਹ 13,000 ਦੀ।
ਹਾਂ।
ਆਪਾਂ ਬਿਲਕੁਲ ਨੇੜੇ ਲਾਉਣਾ ਕੰਮ।
ਤੇ ਨੇੜੇ ਮੰਨ ਲਓ ਨੇੜੇ ਹੀ ਆ, ਬਾਕੀ ਤੁਸੀਂ ਦੱਸ ਦਿਓ ਜੇ ਬਾਹਲਾ ਕੋਈ ਜ਼ਿਆਦਾ ਵਾ ਤੇ ਨੇੜੇ ਨੇੜੇ ਕਰਕੇ ਤਾਂ ਕਰ ਲਾਂਗੇ।
ਹਾਂਜੀ।
ਥੋੜਾ ਬਹੁਤਾ ਹੋਰ ਕੀ ਹੋਊਗਾ।
ਹਾਂ, ਨਿਕਲ ਗਿਆ ਜਾਇਜ਼। ਇਹ ਆਹ ਝੋਟੀ ਮਾਲਾ ਵੀ ਹੋਊਗੀ, ਇਹ ਵੀ ਖੀਰੀ ਝੋਟੀ ਹੈ, 15 14 ਕੁ ਮਹੀਨੇ ਉਮਰ ਹੋਊਗੀ ਜੀ।
ਹਾਂ, ਕਿੰਨਾ ਹੋ ਗਿਆ ਮੰਨ ਲਓ? ਖੀਰੀ ਖੀਰੀ, ਹਾਂਜੀ ਹਾਂਜੀ। ਸਿੰਗੀਆਂ ਸੁੰਗੀਆਂ ਵੀਰ ਜੀ ਵੇਖੋ ਫਿਰ ਐ ਕੁੰਡੀਆਂ ਵਾ ਮੋੜਨ ਦਈਆਂ, ਵੇਖੋ ਆਈ ਨੇ ਤੇ ਮੋੜ ਕੇ ਕੁੰਡ ਨਾਲ ਲਾ ਜਾਣੇ ਕਰਮਾਂ ਵਾਲੀ।
ਹਾਂ ਹਾਂ, ਐ ਨੂੰ ਤੋੜ ਦੇ।
ਤੋਰ ਮਾੜੀ ਜੀ ਤੂੰ ਪਰਾਂ ਨੂੰ। ਹਾਂ, ਮੰਨ ਲਓ ਇਹ ਬਣੀ ਪਈ ਕਰਮਾਂ ਵਾਲੀ ਆ ਵੇਖੋ। ਉਦਾਂ ਚਲੋ ਥੋੜਾ ਜਿਹਾ ਚਲੋ ਇਹ ਆ ਵੀ ਸੰਭਾਲ ਘੱਟ ਰਹੀ ਕਰਕੇ ਥੋੜਾ ਜਿਹਾ ਵਾ, ਬਾਕੀ ਜਦੋਂ ਇਹ ਤੁਹਾਨੂੰ ਪਤਾ ਇਹ ਮਹੀਨਾ 20 ਦਿਨ ਸਾਂਭੀਆਂ ਗਈਆਂ ਇਹਨਾਂ ਨੇ ਭਰ ਜਾਣਾ ਕਰਮਾਂ ਵਾਲੀਆਂ ਨੇ।
ਠੀਕ ਆ ਵੀ। ਹਾਂ ਹਾਂ, ਲੈ ਵੀਰੇ ਮੋੜ ਲਾ, ਮੋੜ ਲਾ, ਮੋੜ ਲਾ।
ਹਾਂ ਤੇ ਹਾਂ ਤੇ ਹਾਂ ਵੇਖੋ ਮੈਂ ਜਿੱਦਾਂ
ਲਓ ਵੀ ਠੀਕ ਆ, ਐ ਨੂੰ ਮੋੜ ਲਾ। ਲਓ ਵੀ ਇਹ ਭਾਵੇਂ 25,000 ਵੀਰ ਝੰਡਾ ਕਰਦਾ, ਭਾਵੇਂ 22,000 ਕਰਾ ਲਓ, 24 ਕਰਾ ਲਓ, ਵੀਰ ਝੰਡੇ 20,000 ਦੇ ਲਾਗੇ ਦੇ ਦਈਏ।
ਹਾਂ
ਐ ਨੂੰ ਤੋੜਨੀ ਵੀਰੇ, 20,000 ਦੀ ਇਹ ਦਈਏ, ਲਾਗੇ ਲਾਈਏ ਸਾਰੇ ਵੀਰਾਂ ਨੂੰ ਕਿ ਨਾਲੇ ਕਿਸੇ ਭਰਾ ਨੇ ਹੋ ਸਕਦਾ ਪੁੱਠੇ ਦਾ ਸੌਦਾ ਮਾਰਨਾ ਹੋਵੇ, ਤਿੰਨੇ ਇੱਕੇ ਟਾਈਮ ਹੀ ਬਣ ਕੇ ਤਿਆਰ ਹੋ ਜਾਣ।
ਚਲੋ 20 ਦੀ ਦੇ ਦਾਂਗੇ ਵੀਰ ਜੀ, ਇਹ ਕੋਈ ਗੱਲ ਨੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਵੈਸੇ ਦੋਸਤੋ ਤਿੰਨਾਂ ਦਾ ਵੀ ਰੇਟ ਆਪਾਂ ਕਰਾ ਦੇਣਾ ਬਿਲਕੁਲ ਜਾਇਜ਼ ਹੀ, ਤੇ ਫੜ ਲਓ ਫੜ ਲਓ, ਮੇਲਾ ਲੁੱਟਣ ਵਾਲੀ ਗੱਲ ਹੀ ਹੋਵੇ।
ਹਾਂ ਹਾਂ
ਬਾਕੀ ਕੱਟੀਆਂ ਤੁਹਾਨੂੰ ਉਹਨਾਂ ਦੇ ਥਣ ਵਿਖਾਤੇ, ਥਣ ਇਹਦੇ ਵੀ ਬਹੁਤ ਸੋਹਣੇ ਲੱਗੇ ਕਰਮਾਂ ਵਾਲੀ ਨੂੰ, ਬੜਾ ਹੀ ਸਵਾਦੀ ਥਣ ਲੱਗਾ।
ਹਾਂ ਹਾਂ ਵੇਖੋ, ਝੋਲੀ ਬੜੀ ਆ ਲੰਮੀ ਲੰਮੀ ਐ ਨਾ।
ਵੇਖੋ ਆਹ ਵੇਖੋ, ਆਹ ਵੇਖੋ, ਆਹ ਦੇਖੋ ਜੀ, ਵੇਖੋ ਥਣ ਲੱਗਾ, ਠੀਕ ਆ ਜੀ।
ਹਾਂ
ਬਾਕੀ ਵੱਟ ਵੁੱਟ ਵੇਖੋ ਝੋਲੀ 'ਚ ਪੈਂਦੇ, ਤੇ ਪਰ ਵੱਟ ਹੁਣ ਕੱਢ ਕੇ ਦੇਣੀ ਆ ਆਪਾਂ।
ਹਾਂ ਬਸ ਕੁੰਡੀਆਂ ਕੁੰਡੀਆਂ ਸਾਰੀਆਂ ਵੀਰ ਜੀ, ਸਿੰਗ ਸੁੰਗ ਵੇਖ ਲਓ ਸਾਰੇ ਹੀ ਐ ਨਜ਼ਾਰੇ ਮੋੜ ਇੱਕੋ ਮੋੜਨ ਦਈਆਂ ਸਾਰੇ।
ਇਹ ਮੇਰਾ ਭਰਾ ਬੇਸ਼ੱਕ 20,000 ਦੀ, ਇੱਕੋ ਜਿਹੇ ਸਿੰਘ ਗੋਲ ਗੋਲ।
ਆ ਵੇਖੋ ਆ ਜਿਹੜੀ ਆ ਵੀ ਮੋੜਨ ਦਈ।
ਲੈ ਵੀ ਵੀਰ ਝੰਡੇ, ਇਹਦਾ ਵੀ ਤੂੰ 19,000 ਕਹਿ ਜ਼ਿਆਦਾ ਹੀ ਹੈ ਕੰਮ ਹੈ।
ਹਾਂਜੀ ਹਾਂ
ਇਹ 25,000 ਦੀ ਜੋੜੀ ਬੇਸ਼ੱਕ ਕਰ ਲਾ, ਇਹ ਜੋੜੀ 25,000 ਦੀ ਕਰ ਲਾ, ਉਹ 20 ਦੀ ਕਰ ਲਾ, 45,000 ਬਣ ਗਿਆ ਤੇਰਾ ਕੰਮ।
ਹਾਂ ਹਾਂ
ਤੇ 45,000 ਹੋਰ ਛੱਡ ਦਈਏ, 44 ਦੀ ਜਾਣ ਦਈਏ ਫਿਰ।
ਵੇਖ ਲਓ ਉਤਰਾ ਵੀਰ ਜੀ, ਵੈਸੇ ਚਲੋ ਝੋਟੀਆਂ ਚੰਗੀਆਂ, ਚਲੋ ਕੋਈ ਏਡੀ ਕੋਈ ਗੱਲ ਨਹੀਂ, ਚਲੋ ਮਿਲ ਜਾਣਾ ਫਿਰ ਜਲ ਪਾਣੀ ਮਿਲ ਜਾਣਾ, ਇਹ ਨਹੀਂ ਵੀ ਘਾਟਾ ਬਸ।
ਹੈਂ, ਆ ਜਲ ਪਾਣੀ ਦੀ ਲੱਭਦਾ ਵਿੱਚੋਂ, ਰੋਟੀ ਪਾਣੀ ਲੱਭਦਾ ਕੋਈ ਦਈਏ ਮਾਲ।
ਹਾਂਜੀ ਤੇ ਦੇ ਦੋ ਕੋਈ ਨਹੀਂ, ਜਾਂ ਦੇ ਦੋ 44 ਦਾ, 44 ਦੇ ਪੁੱਠਾ ਹੀ ਦੇ ਦੋ।
ਲਓ ਵੀ ਇਹ 44,000 ਦਾ ਪੁੱਠਾ ਦਿੱਤਾ ਜਾਊਗਾ।
ਹਾਂ ਹਾਂ ਹਾਂ
ਕੱਟੀਆਂ ਮੇਰਾ ਭਰਾ ਵੇਖ ਲਈਆਂ ਤੁਸੀਂ, ਤਿੰਨਾਂ ਦਾ ਸੌਦਾ ਇਕੱਠੀਆਂ ਦਾ ਮਾਰ ਲਿਓ, ਠੀਕ ਆ ਜੀ।
ਹਾਂ
ਜਿਹੜੇ ਵੀਰ ਸੱਜਣ ਨੂੰ ਫਿੱਟ ਪੈਂਦੀਆਂ ਨੇ ਕਾਲ ਕਰ ਲਿਓ, ਗੱਲ ਕਰ ਲਿਓ, ਠੀਕ ਆ। ਬਾਕੀ ਸਿੰਗੀਆਂ ਸੁੰਗੀਆਂ ਵੇਖੋ, ਇਹਨੇ ਵੀ ਪੂਰੀ ਗੁਲਾਈ ਕਰ ਲਈ, ਕੋਈ ਇਹ ਨਾ ਕਿ ਦੂਰੋਂ ਸਿੰਗ ਮੋੜੂਗੀ।
ਹਾਂਜੀ ਹਾਂਜੀ ਜਾਂ ਹਾਂ
ਇਹਦਾ ਵੀ ਸਿੰਗ ਖੁੱਤੀ 'ਚ, ਇਹਦਾ ਵੀ ਸਿੰਗ ਖੁੱਤੀ 'ਚ।
ਹਾਂ
ਤੇ ਆਹ ਕਰਮਾਂ ਵਾਲੀ ਵੇਖੋ, ਇਹਦਾ ਵੀ ਇੱਥੇ ਮੋੜ ਕੇ ਲੱਗ ਜਾਣਾ ਬਿਲਕੁਲ ਨੇੜੇ ਜੇ।
ਇਹ ਵੀ ਆ ਵੇਖੋ ਮੋੜਨ ਦਾ ਵੀ ਵੀਰ ਜੀ, ਇਹ ਵੀ ਆ ਵੇਖੋ ਮੁੜ ਪਏ ਸਿੰਗ ਵੇਖੋ, ਕੁੰਡੀਆਂ ਹੀ ਸਾਰੀਆਂ ਕਰਮਾਂ ਵਾਲੀਆਂ ਬਣਨੀਆਂ ਏ।
ਆਹ ਵੇਖੋ, ਆਹ ਵੇਖੋ, ਠੀਕ ਹੈ ਜੀ,
ਖਾ ਪੀ ਕੇ ਮੰਨ ਲਓ ਇਹ ਗੱਲ ਹੈਗੀ ਇਹਨਾਂ ਕਰਮਾਂ ਵਾਲੀਆਂ ਨੇ ਵੇਖੋ ਮਈਆਂ ਬਣਨੀਆਂ ਵਾਲੋ ਕਾਰ।
ਬਿਲਕੁਲ। ਲਓ ਵੀ ਇਹ ਅੱਜ ਮਾਲ ਆ ਵੀਰ ਝੰਡਾ ਸਿੰਘ ਹੋਣਾਂ ਦੇ ਕੋਲ, ਰੇਟ ਤੁਹਾਨੂੰ ਦੱਸ ਦਿੱਤਾ ਕੱਲੇ ਕੱਲੇ ਪਸ਼ੂ ਦਾ, ਬਾਕੀ ਜੋੜੇ ਜੋੜੇ ਦਾ ਵੀ ਦੱਸ ਦਿੱਤਾ।
ਹਾਂਜੀ ਹਾਂਜੀ
ਜਿਹੜੇ ਜਿਹੜੇ ਪਸ਼ੂ ਜੋੜੇ ਨਾਲ ਵਾਰਾ ਖਾਂਦੇ ਆ, ਉਹ ਜੋੜੇ ਦਾ ਸੌਦਾ ਕਰ ਲਿਆ ਜੇ। ਇੱਕ ਝੰਡੇ ਨੰਬਰ ਵੀਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈਗਾ ਵੀਰ ਜੀ 9872439717। ਦੂਜਾ ਨੰਬਰ ਹੈਗਾ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਨਾਮ ਝੰਡਾ ਸਿੰਘ। ਹਾਂਜੀ, ਤੇ ਆਪਣਾ ਗ੍ਰੈਂਡ ਕੈਰੋਂ ਦੀ ਵੀਰ ਜੀ ਕਿਸੇ ਵੀਰ ਭਰਾ ਨੇ, ਆਮ ਪਤਾ ਹੀ ਆ ਵੀਰ ਭਰਾਵਾਂ ਨੂੰ ਸਾਰਿਆਂ ਨੂੰ, ਸਿੱਧੇ ਆ ਜਾਂਦੇ। ਮੰਨ ਲਓ ਇਹ ਗੱਲ ਹੈਗੀ ਆ, ਬਾਕੀ ਗ੍ਰੈਂਡ ਕੈਰੋਂ ਦੀ ਵੀਰ ਜੀ ਲੋਕੇਸ਼ਨ ਲਾ ਲੇ, ਬਾਹਰ ਆਪਾਂ ਹਵੇਲੀਆਂ ਤੇ ਰਹਿੰਦੇ ਆ।
ਠੀਕ ਹੈ ਭਾਜੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਕਰੋ ਗੱਲਬਾਤ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।